DDPunjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਮੋਹਿਤ ਰੂਬਲ, ਲੈ ਕੇ ਹਾਜ਼ਰ ਹੋ ਗਿਆ ਪ੍ਰੋਗਰਾਮ ਅੱਜ ਦੀ ਗੱਲ। ਦੋਸਤੋ, ਅੱਜ ਦੇ ਪ੍ਰੋਗਰਾਮ ਵਿੱਚ ਜਿਹੜੀ ਗੱਲ ਅਸੀਂ ਕਰਨ ਜਾ ਰਹੇ ਹਾਂ ਉਹ ਅੱਜ ਦੀ ਨਹੀਂ ਹੈ, ਉਹ ਪਿਛਲੇ 1 ਮਹੀਨੇ ਦੀ ਹੈ। ਇਹ ਗੱਲ ਪੰਜਾਬ ਦੇ ਪਿੰਡਾਂ ਦੀ ਹੈ, ਇਹ ਗੱਲ ਲੱਖਾਂ ਲੋਕਾਂ ਦੀ ਹੈ ਜਿਹੜੇ ਇਸ ਵੇਲੇ ਹੜ੍ਹਾਂ ਨਾਲ ਪ੍ਰਭਾਵਿਤ ਨੇ। ਐਂਡ ਇਸ ਮੁੱਦੇ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਸਟੂਡੀਓ ਵਿੱਚ ਮੌਜੂਦ ਨੇ ਸਾਡੇ ਅੱਜ ਦੇ ਦੋ ਐਕਸਪਰਟਸ। ਸਭ ਤੋਂ ਪਹਿਲਾਂ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ, ਸਾਡੇ ਨਾਲ ਡਾਕਟਰ ਨਰੇਸ਼ ਬਾਠਲਾ ਜੀ, ਜੋ ਕਿ ਪੂਰਵ ਸਿਵਲ ਸਰਜਨ ਵੀ ਨੇ ਤੇ ਮੌਜੂਦਾ ਪਿਮਸ ਹਸਪਤਾਲ ਦੇ ਵਿੱਚ ਇਸ ਵਕਤ ਚੈਸਟ ਡਿਪਾਰਟਮੈਂਟ ਦੇ ਹੈੱਡ ਨੇ। ਆਪ ਜੀ ਦਾ ਪ੍ਰੋਗਰਾਮ ਅੱਜ ਦੀ ਗੱਲ ਵਿੱਚ ਸਵਾਗਤ ਹੈ।
ਧੰਨਵਾਦ ਜੀ।
ਜਿਵੇਂ ਕਿ ਅਸੀਂ ਸਾਰੇ ਜਾਣੂ ਹਾਂ ਕਿ ਪਿਛਲੇ 1 ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀ ਬਾਰਿਸ਼ ਹੋਈ ਹੈ, ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਹੋ ਚੁੱਕੇ ਨੇ। ਬਹੁਤ ਸਾਰੇ ਪਿੰਡ ਜਿਹੜੇ ਨੇ ਉਸ ਵਕਤ ਹੜ੍ਹਾਂ ਦੇ ਨਾਲ ਬਹੁਤ ਖਰਾਬ ਸਿਚੁਏਸ਼ਨ ਦਾ ਸਾਹਮਣਾ ਕਰ ਰਹੇ ਨੇ। ਲੋਕ ਜਿਹੜੇ ਨੇ ਬੇਘਰ ਹੋ ਰਹੇ ਨੇ, ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਜਿਹੜੀਆਂ ਘਰ ਨੇ ਉਹ ਢਹਿ ਰਹੇ ਨੇ, ਜਾਨਵਰ ਜਿਹੜੇ ਨੇ ਮਰ ਰਹੇ ਨੇ, ਫਸਲਾਂ ਜਿਹੜੀਆਂ ਨੇ ਖਰਾਬ ਹੋ ਰਹੀਆਂ ਨੇ। ਕੀ ਅਸੀਂ ਇਸ ਸਿਚੁਏਸ਼ਨ ਤੇ ਪਹੁੰਚ ਚੁੱਕੇ ਹਾਂ ਕਿ ਕਹਿ ਸਕੀਏ ਕਿ ਜਿਹੜੇ ਹੜ੍ਹ ਨੇ ਉਹ ਕੁਦਰਤੀ ਸਨ ਜਾਂ ਫਿਰ ਲੋਕਾਂ ਦੇ ਆਪ ਕਾਰਨ ਹੋਏ ਨੇ? ਸਭ ਤੋਂ ਪਹਿਲਾਂ ਰਾਜੀਵ ਜੀ।
ਮੋਹਿਤ ਜੀ, ਇਹ ਜਿਹੜੇ ਹੜ੍ਹ ਹੁੰਦੇ ਨੇ, ਹੁੰਦੇ ਤੇ ਕੁਦਰਤ ਦੀ ਮਾਰ ਹੁੰਦੇ ਨੇ, ਪਰ ਇਸ ਤੋਂ ਬਚਿਆ ਜਾ ਸਕਦਾ ਹੈ ਔਰ ਸਰਕਾਰਾਂ ਕੋਲ ਫੰਡ ਵੀ ਹੁੰਦੇ ਨੇ। ਸਰਕਾਰ ਇਸ ਤਰੀਕੇ ਦੇ ਹਰ ਮੀਂਹ ਦੇ ਸੀਜ਼ਨ ਦੇ ਵਿੱਚ, ਹਰ ਬਰਸਾਤ ਦੇ ਵਿੱਚ ਇੱਦਾਂ ਦੀ ਸਥਿਤੀ ਹੋਣ ਦੀ ਸੰਭਾਵਨਾ ਬਣੀ ਹੁੰਦੀ ਹੈ, ਪਰ ਉਹਦੇ ਤੋਂ ਤੁਸੀਂ ਪਹਿਲੇ ਕਈ ਤਰੀਕੇ ਨਾਲ ਬਚਾਅ ਕਰ ਸਕਦੇ ਹੋ, ਤਿਆਰੀ ਕਰ ਸਕਦੇ ਹੋ ਕਿ ਵੀ ਇੱਥੇ ਪਾਣੀ ਨਾ ਆਏ। ਪਰ ਐਤਕੀ ਜੋ ਕੁਝ ਹੋ ਰਿਹਾ ਨਾ, ਇਹ ਇੱਕ ਤੇ ਅਨਐਕਸਪੈਕਟਿਡ ਤਰੀਕੇ ਨਾਲ ਮੀਂਹ ਪੈ ਰਿਹਾ ਔਰ ਖਾਸ ਕਰਕੇ ਪਹਾੜਾਂ ਦੇ ਵਿੱਚ ਤੇ ਬੱਦਲ ਫਟਣ ਦੀ ਜਿਹੜੀ ਘਟਨਾਵਾਂ ਹੋ ਰਹੀ ਹੈ, ਉਹਦੇ ਕਰਕੇ ਭਾਖੜਾ ਜਾਂ ਹੋਰ ਜਿੰਨੇ ਵੀ ਡੈਮ ਹੈਗੇ ਆ, ਉੱਥੇ ਬਹੁਤ ਜ਼ਿਆਦਾ ਪਾਣੀ ਹੈਗਾ। 2,37,000 ਕਿਊਸਿਕ ਪਾਣੀ ਤੇ ਅੱਜ ਹੀ ਛੱਡਿਆ ਗਿਆ। ਐਦਾਂ ਦੇ ਹਾਲਾਤ ਦੇ ਵਿੱਚ ਜਿੰਨੇ ਵੀ ਇੰਤਜ਼ਾਮਾਤ ਤੁਸੀਂ ਕੀਤੇ ਹੋਣ ਤੇ ਉਹ ਸਾਰੇ ਇੰਤਜ਼ਾਮਾਤ ਧਰੇ ਦੇ ਧਰੇ ਰਹਿ ਜਾਂਦੇ ਨੇ। ਔਰ ਖਾਸ ਕਰਕੇ ਪੰਜਾਬ ਪਹਾੜਾਂ ਤੇ ਪੈਰਾਂ ਦੇ ਹੈ ਔਰ ਜੋ ਪਾਣੀ ਉੱਥੋਂ ਆਉਂਦਾ, ਸਭ ਤੋਂ ਪਹਿਲੇ ਮਾਰ ਪੰਜਾਬ ਨੂੰ ਪੈਂਦੀ ਹੈ। ਔਰ ਪੰਜਾਬ ਦੇ ਵਿੱਚ ਇਸ ਟਾਈਮ ਇਸ ਤਰ੍ਹਾਂ ਦੀ ਸਥਿਤੀ ਹੈਗੀ ਹੈ ਕਿ ਸ਼ਾਇਦ 1988 ਦਾ ਅਸੀਂ ਜਦ ਗੈਰ ਰਸਮੀ ਤੌਰ ਤੇ ਵੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਜ਼ਿਕਰ ਹੋ ਰਿਹਾ ਸੀ 1988 ਦੇ ਵਿੱਚ ਹੜ੍ਹ ਆਏ ਸੀ।
ਅੱਜ ਜਿਹੜੀ ਸਥਿਤੀ ਹੈ, 1988 ਤੋਂ ਵੀ ਬਦਤਰ ਹੋ ਚੁੱਕੀ ਹੈ। ਉਸ ਵਕਤ ਦੀ ਸਥਿਤੀ ਉਸ ਵਕਤ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਬਹੁਤ ਖਰਾਬ ਸੀਗੀ, ਪਰ ਅੱਜ ਦੀ ਸਥਿਤੀ ਦੇ ਹਿਸਾਬ ਨਾਲ ਉਸ ਵਕਤ ਤੋਂ ਵੀ ਜ਼ਿਆਦਾ ਖਰਾਬ ਅੱਜ ਦੇ ਹਾਲਾਤ ਹੋ ਗਏ ਨੇ ਔਰ ਆਉਣ ਵਾਲੇ 2-3 ਦਿਨ ਹੋਰ ਵੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਐਦਾਂ ਦਾ ਮੌਸਮ ਵਿਭਾਗ ਦਾ ਵੀ ਅਨੁਮਾਨ ਹੈਗਾ ਕਿ ਬਾਰਿਸ਼ ਹੋਰ 2 ਦਿਨ ਅਗਰ ਪੈਂਦੀ ਹੈ, ਮੈਦਾਨੀ ਇਲਾਕੇ ਦੇ ਵਿੱਚ ਬਾਰਿਸ਼, ਕੈਚਮੈਂਟ ਏਰੀਆ ਦੇ ਵਿੱਚ ਬਾਰਿਸ਼, ਤੇ ਇਹ ਇੱਕ ਭਾਰੀ ਨੁਕਸਾਨ ਦਾ ਇੱਕ ਇੰਡੀਕੇਸ਼ਨ ਹੈਗਾ। ਔਰ ਜੋ ਜ਼ਿਲ੍ਹੇ ਹਜੇ ਤੱਕ ਪ੍ਰਭਾਵਿਤ ਨਹੀਂ ਹੋਏ, ਉੱਥੇ ਵੀ ਇਹ ਪਾਣੀ ਕਹਿਰ ਮਚਾ ਸਕਦਾ ਹੈ। ਐਦਾਂ ਦੀ ਇਨਫੋਰਮੇਸ਼ਨ ਆਈ।
ਜੀ ਡਾਕਟਰ ਸਾਹਿਬ, ਜਿਵੇਂ ਹੁਣੇ ਰਾਜੀਵ ਜੀ ਨੇ ਦੱਸਿਆ ਕਿ 1988 ਵਿੱਚ ਵੀ ਜਿਹੜੇ ਹੜ੍ਹ ਸੀਗੇ ਪੰਜਾਬ ਵਿੱਚ ਆਏ ਸੀ, ਉਦੋਂ ਬਹੁਤ ਭਾਰੀ ਨੁਕਸਾਨ ਜਿਹੜਾ ਹੈ ਲੋਕਾਂ ਨੂੰ ਹੋਇਆ ਸੀਗਾ। 88 ਦੇ ਹੜ੍ਹ ਵੀ ਆ ਗਏ, 2023 ਵਿੱਚ ਵੀ ਸਾਨੂੰ ਥੋੜ੍ਹੀ ਜਿਹੀ ਝਲਕ ਤਾਂ ਪੰਜਾਬ 'ਚ ਮਿਲ ਗਈ ਸੀ। ਤਾਂ ਕੀ ਅਸੀਂ ਉਸ ਤੋਂ ਬਾਅਦ ਵੀ ਸਬਕ ਨਹੀਂ ਲਿਆ? ਕੀ ਕਾਰਨ ਰਹੇ ਨੇ ਕਿ ਅਸੀਂ ਮੰਨੀਏ ਕਿ ਪੰਜਾਬ ਵਿੱਚ ਫੇਰ ਹੜ੍ਹ ਵਰਗੇ ਹਾਲਾਤ ਆ ਗਏ ਨੇ, ਫੇਰ ਉਹੀ ਬਿਮਾਰੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਵੇਗਾ? ਤੁਹਾਡਾ ਕੀ ਕਹਿਣਾ ਇਸ ਬਾਰੇ?
ਦੇਖੋ, ਮੈਂ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਦੱਸਣੀ ਚਾਹੂੰਗਾ, ਉਹ ਹੁੰਦੀ ਹੈ ਜਾਣਕਾਰੀ, ਕਿਉਂਕਿ ਜਿਹੜੀ ਅਧੂਰੀ ਜਾਣਕਾਰੀ ਹੈ ਉਹ ਤੁਹਾਨੂੰ ਜ਼ਿਆਦਾ ਨੁਕਸਾਨ ਕਰਦੀ ਹੈ। ਕਈ ਵਾਰੀ ਹੁੰਦਾ ਕਿ ਹੁਣ ਜਿੱਦਾਂ ਹੜ੍ਹਾਂ ਦਾ ਸੀਜ਼ਨ ਹੈ, ਪਿਛਲੀ ਵਾਰੀ ਲੱਗਦਾ ਇੱਦਾਂ ਸੀ ਕਿ ਲੋਕਾਂ ਨੇ ਦਵਾਈਆਂ ਹੀ ਜਮ੍ਹਾਂ ਕਰ ਲਈਆਂ ਔਰ ਇੱਦਾਂ ਦੀ ਦਵਾਈਆਂ ਇਕੱਠੀਆਂ ਕਰਕੇ ਆਪਣੇ ਕੋਲ ਰੱਖ ਲਈਆਂ ਜਿਨ੍ਹਾਂ ਦੀ ਜ਼ਰੂਰਤ ਵੀ ਨਹੀਂ ਹੁੰਦੀ। ਆਪਣੇ ਇੱਥੇ ਦਵਾਈ ਜਿੱਦਾਂ ਮਰਜ਼ੀ ਜਦੋਂ ਮਰਜ਼ੀ ਜਾਓ, ਦਵਾਈ ਵਾਲੀ ਦੁਕਾਨ ਤੋਂ ਜਾਓ, ਜਿੰਨੀਆਂ ਮਰਜ਼ੀ ਦਵਾਈਆਂ ਲੈ ਲਓ। ਕਿਸੇ ਨੇ ਐਂਟੀਬਾਇਓਟਿਕ ਦੇ ਥੱਦੇ ਦੇ ਇਕੱਠੇ ਕਰਕੇ ਰੱਖ ਲਏ, ਕਿਸੇ ਨੇ ਕਿਸ ਤਰ੍ਹਾਂ ਦੀ ਦਵਾਈਆਂ ਇਕੱਠੀਆਂ ਕਰ ਲਈਆਂ। ਮੈਂ ਮੰਨਦਾ ਦਵਾਈਆਂ ਦੀ ਥੋੜ੍ਹੀ ਬਹੁਤੀ ਜ਼ਰੂਰਤ ਜ਼ਰੂਰ ਪੈਂਦੀ ਹੈ ਉਹਨਾਂ ਦਿਨਾਂ 'ਚ, ਥੋੜ੍ਹੀਆਂ ਜਿਹੜੀਆਂ ਸਿੰਪਲ ਬੇਸਿਕ ਦਵਾਈਆਂ ਉਹ ਇਕੱਠੀਆਂ ਕਰਕੇ ਰੱਖ ਲੈਣੀ ਚਾਹੀਦੀਆਂ। ਜਿੱਦਾਂ ਬੁਖਾਰ ਦੀ ਗੋਲੀ ਹੈ, ਬੁਖਾਰ ਦੀ ਗੋਲੀ ਤੁਸੀਂ ਘਰ ਰੱਖ ਸਕਦੇ ਹੋ, ਠੀਕ ਹੈ। ਉਲਟੀਆਂ ਦੀ ਗੋਲੀ ਥੋੜ੍ਹੀ ਬਹੁਤੀ ਰੱਖ ਸਕਦੇ ਹੋ। ਜੇ ਲੂਜ਼ ਮੋਸ਼ਨ ਲੱਗੀਆਂ ਥੋੜ੍ਹਾ ਬਹੁਤਾ ਉਹਦੇ ਲਈ ਸਭ ਤੋਂ ਜ਼ਰੂਰੀ ਹੈ ਤੁਸੀਂ ORS ਦੇ ਪੈਕੇਟ ਰੱਖੋ ਘਰ। ਬਾਕੀ ਤੁਹਾਡੇ ਘਰ ਜਿਹੜਾ ਬੇਸਿਕ ਜਿਹੜਾ ਘਰ ਦੀਆਂ ਜ਼ਰੂਰੀ ਚੀਜ਼ਾਂ ਹੁੰਦੀਆਂ, ਉਹਨਾਂ ਤੋਂ ਬੜਾ ਕੁਝ ਮਿਲ ਜਾਂਦਾ ਹੈ। ਨਿੰਬੂ ਸ਼ਿਕੰਜਵੀ ਬਣਾ ਕੇ ਪੀ ਲਈ, ਕਿਉਂਕਿ ਜਿਹੜੀਆਂ ਜਿਹੜੀਆਂ ਇਹ ਬਿਮਾਰੀਆਂ ਹੜ੍ਹਾਂ ਦੇ ਦੌਰਾਨ ਆਉਣੀਆਂ ਵਾ ਨਾ, ਜਿਹੜੀਆਂ ਖਤਰਨਾਕ ਬਿਮਾਰੀਆਂ, ਕਈ ਵਾਰ ਆਪਾਂ ਨੂੰ ਲੱਗਦਾ ਹੈਗਾ ਬੁਖਾਰ ਬੜਾ ਛੋਟੀ ਜਿਹੀ ਚੀਜ਼ ਹੈ, ਲੇਕਿਨ ਇਹ ਜਿਹੜਾ ਬੁਖਾਰ ਛੋਟੀ ਚੀਜ਼ ਨਹੀਂ ਹੁੰਦਾ, ਕਈ ਵਾਰੀ ਖਤਰਨਾਕ ਬੁਖਾਰ ਦਾ ਰੂਪ ਵੀ ਧਾਰਨ ਕਰ ਲੈਂਦਾ ਹੈ। ਜਿੱਦਾਂ ਹੁਣ ਜੇ ਪੀਲੀਆ ਹੋ ਗਿਆ, ਲੂਜ਼ ਮੋਸ਼ਨ ਲੱਗ ਗਈਆਂ, ਇੱਦਾਂ ਦੀ ਚੀਜ਼ਾਂ ਨਾ ਕਈ ਵਾਰੀ ਬਹੁਤ ਜ਼ਿਆਦਾ ਗੰਭੀਰ ਰੂਪ ਲੈ ਲੈਂਦੀਆਂ। ਪਰ ਇਹਨਾਂ ਬਾਰੇ ਜੇ ਤੁਹਾਨੂੰ ਜਾਣਕਾਰੀ ਹੋਵੇ ਵੀ ਜਿਹੜਾ ਹੁਣ ਪੀਲੀਆ ਮੈਨੂੰ ਇਹਦੇ ਵਿੱਚ ਲੱਗਾ ਵਾ, ਜਿਹੜਾ ਪਾਣੀ ਦੇ ਵਿੱਚ ਲੱਗਾ, ਕੀ ਹੁੰਦਾ ਵਾ, ਜੇ ਬੰਦਾ ਮਾੜਾ ਜਿਹਾ ਵੀ ਡੁੱਬਦਾ ਵਾ, ਉਹਦੇ ਅੰਦਰ ਪਾਣੀ ਚੱਲ ਜਾਂਦਾ। ਪਾਣੀ ਤਾਂ ਕਿਉਂਕਿ ਪਿਓਰ ਨਹੀਂ ਹੈਗਾ, ਇਹ ਪਾਣੀ ਤਾਂ ਅਡਲਟਰੇਟਿਡ ਹੀ ਹੋਣਾ ਵਾ। ਉਹ ਪਾਣੀ ਅੰਦਰ ਗਿਆ, ਉਹਨੇ ਤੁਹਾਡੀ ਇਨਫੈਕਸ਼ਨ ਕਰਤੀ। ਉਹਦੇ ਵਿੱਚ ਜ਼ਿਆਦਾਤਰ ਜੇ ਪੀਲੀਆ ਹੋ ਗਿਆ ਤਾਂ ਉਹ ਵਾਇਰਲ ਹੈਪੇਟਾਈਟਸ ਏ ਹੁੰਦਾ ਵਾ। ਜਿਹੜਾ ਵਾਇਰਲ ਹੈਪੇਟਾਈਟਸ ਏ ਹੁੰਦਾ ਵਾ, ਉਹ ਪਾਣੀ ਦੇ ਦੌਰਾਨ ਹੁੰਦਾ, ਪਾਣੀ ਲੈਣ ਕਰਕੇ ਹੁੰਦਾ, ਨਾ ਕਿ ਇੰਜੈਕਸ਼ਨ ਜਾਂ ਉਹਨਾਂ ਚੀਜ਼ਾਂ ਹੁੰਦਾ, ਤੇ ਉਹ 14 ਕੁ ਦਿਨ 'ਚ ਆਪਣੇ ਆਪ ਠੀਕ ਵੀ ਹੋ ਜਾਂਦਾ ਵਾ। ਸੋ ਉਹਦੇ ਵਿੱਚ ਜਿਹੜੀ ਇਹ ਦਵਾਈਆਂ ਚਾਹੀਦੀਆਂ, ਉਹ ਹੋਰ ਤਰ੍ਹਾਂ ਦੀ ਚਾਹੀਦੀਆਂ। ਮੈਂ ਸਭ ਤੋਂ ਜ਼ਿਆਦਾ ਜਿਹੜਾ ਐਮਫੇਸਾਈਜ਼ ਕਰੂੰਗਾ, ਇਸ ਚੀਜ਼ ਤੇ ਕਰੂੰਗਾ ਕਿ ਆਪਣੇ ਆਪ ਇਲਾਜ ਨਾ ਕਰਨਾ ਸ਼ੁਰੂ ਕਰ ਦਿਓ।
ਤੁਸੀਂ ਦਵਾਈਆਂ ਜਿਹੜੀਆਂ ਜ਼ਰੂਰੀ ਰੱਖ ਜ਼ਰੂਰ ਲਓ, ਪਰ ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਤਕਲੀਫ ਆਉਂਦੀ ਹੈ ਤਾਂ ਫਟਾਫਟ ਭੱਜ ਕੇ ਡਾਕਟਰ ਕੋਲ ਚਲੇ ਜਾਓ।
ਡਾਕਟਰ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਹੋ ਸਕਦਾ ਇਸ ਸਿਚੁਏਸ਼ਨ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਦਵਾਈਆਂ ਪਹੁੰਚ ਜਾਣ, ਪਰ ਜ਼ਰੂਰੀ ਨਹੀਂ ਕਿ ਤੁਹਾਨੂੰ ਪਤਾ ਹੋਵੇ ਕਿ ਕਿਹੜੀ ਦਵਾਈ ਕਿਸ ਬਿਮਾਰੀ ਦੇ ਲਈ ਹੈ, ਤੇ ਤੁਹਾਨੂੰ ਕੋਈ ਵੀ ਸਿੰਪਟਮਸ ਨੇ, ਤੁਸੀਂ ਕੋਈ ਵੀ ਦਵਾਈ ਖਾ ਕੇ ਆਪਣਾ ਇਲਾਜ ਕਰਨ ਦੀ ਕੋਸ਼ਿਸ਼ ਕਰੋ। ਕੋਸ਼ਿਸ਼ ਕਰੋ ਕਿ ਇਸ ਮਾਹੌਲ ਦੇ ਵਿੱਚ ਵੀ ਅਗਰ ਡਾਕਟਰ ਕੋਲ ਪੁੱਛ ਸਕਦੇ ਹਾਂ ਜਾਂ ਚੰਗੇ ਢੰਗ ਦੇ ਨਾਲ ਤੁਸੀਂ ਦਵਾਈ ਹੈ ਜਿਹੜੀ ਹੈ ਲੋੜ ਅਨੁਸਾਰ ਜਿਹੜੀ ਹੈ ਲਵੋ। ਰਾਜੀਵ ਜੀ, ਜਿਹੜੇ ਆਪਾਂ ਹਾਲਾਤਾਂ ਦੀ ਗੱਲ ਕਰ ਰਹੇ ਹਾਂ, ਹੜ੍ਹਾਂ ਦੀ ਗੱਲ ਕਰ ਰਹੇ ਹਾਂ, ਪੰਜਾਬ ਇਸ ਵੇਲੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕਿਆ ਹੈ। ਪੂਰੀ ਦੁਨੀਆ ਇਸ ਵਕਤ ਪੰਜਾਬ ਦੀ ਗੱਲ ਕਰ ਰਹੀ ਹੈ, ਕਿਉਂਕਿ ਬਹੁਤ ਲੱਖਾਂ ਲੋਕ ਜਿਹੜੇ ਨੇ ਇੱਕ ਉਮੀਦ ਨਾਲ ਦੇਖ ਰਹੇ ਨੇ ਕਿ ਸਰਕਾਰਾਂ ਕੁਝ ਮਦਦ ਕਰਨਗੀਆਂ। ਨੋ ਡਾਊਟ ਕਿ ਸਾਡੇ ਜਿਹੜੇ ਪੰਜਾਬੀ ਨੇ ਉਹ ਬਿਲਕੁਲ ਚੜ੍ਹਦੀ ਕਲਾ ਨੂੰ ਬਲੀਵ ਕਰਦੇ ਨੇ ਤੇ ਬਿਲਕੁਲ ਗਰਾਊਂਡ ਵਿੱਚ ਆਪ ਹੀ ਪਹਿਲਾਂ ਪਹੁੰਚ ਚੁੱਕੇ ਨੇ ਤੇ ਸਾਰਾ ਕੰਮ ਦੇਖ ਵੀ ਰਹੇ ਨੇ। ਕਿੰਨੇ ਪਿੰਡ ਹੁਣ ਤੱਕ ਅਸੀਂ ਮੰਨ ਸਕਦੇ ਹਾਂ ਕਿ ਪ੍ਰਭਾਵਿਤ ਹੋ ਚੁੱਕੇ ਨੇ, ਨੁਕਸਾਨ ਕਿੰਨਾ ਪਿੰਡਾਂ ਵਿੱਚ ਪਹੁੰਚ ਚੁੱਕਿਆ?
ਵੈਸੇ ਹਜੇ ਤੱਕ ਦੀ ਜਿਹੜੀ ਅਫੀਸ਼ੀਅਲ ਫਿਗਰ ਆਈ ਹੈ, 1300 ਦੇ ਕਰੀਬ ਪਿੰਡ ਹੈਗੇ ਨੇ ਜਿਹੜੇ ਅਫੈਕਟ ਹੋ ਚੁੱਕੇ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਸੰਖਿਆ ਹੈਗੀ ਹੈ ਵੱਧ ਵੀ ਸਕਦੀ ਹੈ। ਪਰ ਜਿਨ੍ਹਾਂ ਜਗ੍ਹਾ ਤੇ ਇਹ ਹੜ੍ਹ ਆਏ ਨੇ ਉਹਦੇ ਵਿੱਚ ਰੋਜ਼ ਸਿਚੁਏਸ਼ਨ ਫਰਕ ਪੈ ਰਿਹਾ ਹੈ, ਯਾਨੀ ਵੱਧ ਰਹੀ ਹੈ। ਉਹਦੇ ਵਿੱਚ ਹੁੰਦਾ ਕੀ ਹੈ ਕਿ ਸੈਪਟੈਂਬਰ ਦਾ ਮਹੀਨਾ ਚੱਲ ਰਿਹਾ, 2 ਸੈਪਟੈਂਬਰ ਅੱਜ ਅਸੀਂ ਬੈਠੇ ਹਾਂ, ਤੇ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ਾਂ ਘੱਟ ਹੋਣੀ ਸ਼ੁਰੂ ਹੋ ਜਾਂਦੀ ਹੈ, ਪਾਣੀ ਘਟਣਾ ਸ਼ੁਰੂ ਹੋ ਜਾਂਦਾ ਹੈ, ਪਰ ਹਜੇ ਵੀ ਪਾਣੀ ਵੱਧ ਰਿਹਾ ਹੈ। ਇਹ ਇੱਕ ਖਤਰਨਾਕ ਇੰਡੀਕੇਸ਼ਨ ਹੈਗਾ ਔਰ ਬਹੁਤ ਸਾਰੇ ਇਲਾਕੇ ਤੇ ਇੱਦਾਂ ਦੇ ਹੈਗੇ ਨੇ ਜਿਹਦੇ ਵਿੱਚ ਰਾਹਤ ਕਾਰਿਆ ਪਹੁੰਚ ਨਹੀਂ ਪਾ ਰਿਹਾ। ਹੁਣ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਜਿਹੜੀ ਪੰਜਾਬੀਆਂ ਦੀ ਗੱਲ ਕੀਤੀ, ਪੰਜਾਬੀ ਵਾਕਈ ਇਹ ਸਿਰਫ ਪੰਜਾਬ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ। ਉਹ ਪਿੰਡ ਦੇ ਵਿੱਚ ਅਗਰ ਕੋਈ ਬੰਨ੍ਹ ਟੁੱਟਿਆ ਹੈ ਤੇ ਉਹ ਵੇਟ ਨਹੀਂ ਕਰਦੇ ਸਰਕਾਰ ਦੀ ਵੀ ਸਰਕਾਰ ਆਏਗੀ ਤੇ ਬੰਨ੍ਹ ਬੰਨੇਗੀ। ਪਿੰਡ ਵਾਲੇ ਔਰ ਆਸ-ਪਾਸ ਦੇ ਹੋਰ ਵੀ ਸਮਾਜ ਸੇਵੀ ਜਿੰਨੇ ਵੀ ਹੈਗੇ ਨੇ ਉਹ ਸਾਰੇ ਮਿਲ ਕੇ ਕੰਮ ਸ਼ੁਰੂ ਕਰ ਦਿੰਦੇ। ਸਰਕਾਰ ਤੇ ਕਈ ਵਾਰ ਬੰਨ੍ਹ ਬੰਨੇ ਜਾਣ ਤੋਂ ਬਾਅਦ ਪਹੁੰਚਦੀ ਹੈ। ਇਹ ਇੱਕ ਚੰਗੀ ਗੱਲ ਹੈਗੀ ਹੈ ਔਰ ਮੈਨੂੰ ਇਹ ਨਹੀਂ ਲੱਗਦਾ ਕਿ ਕਿਸੇ ਵੀ ਹੋਰ ਸੂਬੇ ਦੇ ਵਿੱਚ, ਹੁਣ ਬਿਹਾਰ ਇੱਕ ਇੱਦਾਂ ਦਾ ਸੂਬਾ ਹੈ ਜਿਹਦੇ ਵਿੱਚ ਇੱਕੋ ਟਾਈਮ ਵਿੱਚ ਸੁੱਕਾ ਵੀ ਪੈਂਦਾ ਤੇ ਉਹ ਹੜ੍ਹ ਵੀ ਆਉਂਦੇ ਨੇ, ਪਰ ਉੱਥੇ ਕਦੀ ਤੁਸੀਂ ਇੱਦਾਂ ਦੇ ਹਾਲਾਤ ਨਹੀਂ ਦੇਖੇ ਹੋਣਗੇ ਕਿ ਲੋਕ ਆਪ ਮੁਹਾਰੇ ਜਾ ਕੇ ਉਹ ਸਾਰੇ ਕੰਮ ਕਰ ਰਹੇ ਹੋਣ। ਪੰਜਾਬ ਦੇ ਇੱਕ ਸੁਭਾਅ ਹੈ ਕਿ ਮੁਸੀਬਤ ਕੋਈ ਦੂਜੇ ਪ੍ਰਦੇਸ਼ ਦੇ ਵਿੱਚ ਵੀ ਆਈ ਹੋਏ, ਉੱਥੇ ਜਾ ਕੇ ਵੀ ਕੰਮ ਕਰਦੇ ਨੇ, ਤੇ ਇਹਦੇ ਵਿੱਚ ਕੰਮ ਕਰਨ ਵਾਲਿਆਂ ਦੀ ਘਾਟ ਨਹੀਂ ਹੈ, ਪਰ ਜਿਹੜਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਹੁਣ ਤੱਕ ਦੀ ਫਿਗਰ 3 ਲੱਖ ਤੋਂ ਵੱਧ ਏਕੜ ਦੇ ਵਿੱਚ ਫਸਲ ਬਰਬਾਦ ਹੋ ਚੁੱਕੀ ਹੈ। 3 ਲੱਖ ਏਕੜ ਤੋਂ ਵੱਧ, ਯਾਨੀ ਪੂਰੇ ਦੇਸ਼ ਦੇ ਫੂਡ ਬਾਲ ਦੇ ਉੱਤੇ ਵੀ ਇਫੈਕਟ ਪੈਣ ਵਾਲਾ ਹੈ। ਕੰਪਨਸੇਸ਼ਨ ਤੇ ਚਲੋ ਜੋ ਸਰਕਾਰ ਦੇਗੀ ਜਾਂ ਕੇਂਦਰ ਸਰਕਾਰ ਦੇਗੀ, ਉਹਦੇ ਆਪਣੇ ਇੱਕ ਫਾਰਮੂਲੇ ਬਣੇ ਹੋਏ ਨੇ ਕਿ ਵੀ ਇਸ ਹਿਸਾਬ ਨਾਲ ਕੰਪਨਸੇਸ਼ਨ ਦੇਗੀ, ਪਰ ਇਸ ਗੱਲ ਦਾ ਕੰਪਨਸੇਸ਼ਨ ਨਹੀਂ ਦਿੱਤਾ ਜਾਂਦਾ। ਔਰ ਹੜ੍ਹ ਚਲੋ ਨਿਕਲ ਵੀ ਜਾਣ, ਫਿਰ ਡਾਕਟਰ ਸਾਹਿਬ ਜਿਹੜੀ ਗੱਲ ਦੱਸ ਰਹੇ ਨੇ ਬਿਮਾਰੀਆਂ ਦੀ, ਔਰ ਡਾਕਟਰ ਸਾਹਿਬ ਦੀ ਇਹ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਹੈਗੀ ਹੈ ਕਿ ਤੁਸੀਂ ਕਈ ਵਾਰ ਨਾ ਸੈਲਫ ਮੈਡੀਕੇਸ਼ਨ ਸ਼ੁਰੂ ਕਰ ਦਿੰਦੇ ਹੋ। ਪਾਣੀ ਦੇ ਨਾਲ ਹੋਣ ਵਾਲੀ ਬਿਮਾਰੀਆਂ ਦੀ ਸੈਲਫ ਜਿਹੜੀ ਮੈਡੀਕੇਸ਼ਨ ਅਗਰ ਤੁਸੀਂ ਕਰਦੇ ਹੋ ਤੇ ਕਈ ਵਾਰ ਐਡਵਰਸ ਇੰਪੈਕਟ ਪੈ ਜਾਂਦਾ। ਜਿੱਦਾਂ ਹੁਣ ਹਾਰਟ ਦਾ ਤੁਹਾਨੂੰ ਅਗਰ ਹੈ ਬਈ ਆਮ ਲੋਕਾਂ ਦੇ ਵਿੱਚ ਹੈਗਾ ਵੀ ਸੋਰਬੀਟ੍ਰੇਟ ਦੀ ਇੱਕ ਗੋਲੀ ਗੱਡੀ 'ਚ ਜਾਂ ਆਪਣੀ ਜੇਬ ਵਿੱਚ ਰੱਖੋ, ਜਦੋਂ ਵੀ ਤੁਹਾਨੂੰ ਇਹਦੇ ਹਾਰਟ ਦੇ ਆਲੇ ਦੁਆਲੇ ਵੀ ਪੇਨ ਹੋਏ ਤੇ ਜੀਭ ਥੱਲੇ ਰੱਖ ਦਿਓ। ਉਹ ਦਵਾਈ ਅਕਸਰ ਜ਼ਿਆਦਾਤਰ ਬੰਦਿਆਂ ਦੀ ਉਹ ਐਕਸਪਾਇਰ ਹੀ ਹੋ ਜਾਂਦੀ ਹੈ, ਉਹ ਯੂਜ਼ ਹੀ ਨਹੀਂ ਹੁੰਦੀ। ਸੋ ਚਲੋ ਇਹ ਗੱਲ
ਵੀ ਕਰਦੀ ਹੈ ਤੇ ਨੁਕਸਾਨ ਵੀ ਕਰਦੀ, ਵੱਡੀ ਗੱਲ ਹੈ ਉਹ ਦਵਾਈ ਨੁਕਸਾਨ ਵੀ ਕਰਦੀ ਹੈ।
ਜੀ ਜੀ ਜੀ
ਜੀ। ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹਾਂਗਾ ਕਿ ਜਿਵੇਂ ਹੜ੍ਹ ਦੇ ਹਾਲਾਤ ਜਿਹੜੇ ਨੇ ਪੰਜਾਬ ਵਿੱਚ ਆਏ ਨੇ, ਤੇ ਸੇਮ ਉਹੀ ਸਵਾਲ ਕਿ ਲੋਕਾਂ ਦਾ ਕਾਫੀ ਸਾਰੇ ਜਿਹੜੇ ਵਿਸ਼ੇਸ਼ੱਗ ਨੇ ਉਹ ਕਹਿਣਾ ਹੈ ਕਿ ਲੋਕਾਂ ਦੇ ਕਾਰਨ ਹੜ੍ਹ ਆਏ ਨੇ, ਲੋਕਾਂ ਦੀ ਆਦਤਾਂ, ਚਾਹੇ ਪਲਾਸਟਿਕ ਦੀ ਬਹੁਤੀ ਵਰਤੋਂ ਹੋਵੇ ਜਾਂ ਫਿਰ ਤਰੱਕੀ ਦੇ ਨਾਂ ਤੇ ਜਿਹੜੇ ਬੇਗਿਣਤ ਜਿਹੜੇ ਰੁੱਖ ਨੇ ਕੱਟੇ ਜਾ ਰਹੇ ਨੇ, ਕਲੋਨੀਜ਼ ਜਿਹੜੀਆਂ ਨੇ ਬਣ ਰਹੀਆਂ ਨੇ, ਜੜ੍ਹਾਂ ਜਿਹੜੀਆਂ ਬਿਲਕੁਲ ਕਮਜ਼ੋਰ ਹੋ ਚੁੱਕੀਆਂ ਨੇ ਮਿੱਟੀ ਦੇ ਨਾਲ, ਉਹ ਵੀ ਕਿਤੇ ਨਾ ਕਿਤੇ ਕਾਰਨ ਹੈ। ਤੁਹਾਡਾ ਇਹਦੇ ਬਾਰੇ ਕੀ ਮੰਨਣਾ ਹੈ? ਤੁਸੀਂ ਇੱਕ ਮੈਡੀਕਲ ਫੀਲਡ ਤੋਂ ਹੋ, ਪਰ ਆਮ ਲੋਕਾਂ ਨੂੰ ਤੁਸੀਂ ਗਾਈਡ ਵੀ ਕਰਦੇ ਹੋਵੋਗੇ ਕੀ ਕੁਝ ਖਾਈਏ, ਕੀ ਕੁਝ ਨਾ ਖਾਈਏ। ਪਲਾਸਟਿਕ ਦਾ ਸਾਡੇ ਜੀਵਨ ਦੇ ਵਿੱਚ ਬਹੁਤਾ ਇੱਕ ਕਾਊਂਟਿੰਗ ਜਿਹੜੀ ਹੋ ਗਈ ਹੈ, ਉਹਦਾ ਵੀ ਜਦੋਂ ਆਪਾਂ ਸੁੱਟ ਦਿੰਦੇ ਹਾਂ ਕਿਤੇ ਵੀ, ਉਹਦੀ ਨਿਕਾਸੀ ਕਾਰਨ ਵੀ ਪ੍ਰੋਬਲਮ ਆਉਂਦੀ ਹੈ।
ਜੀ ਜੀ, ਦੇਖੋ ਜਿਹੜੀ ਅਰਬਨਾਈਜੇਸ਼ਨ ਹੋਈ ਹੈ, ਇਹਨੇ ਇਹ ਚੀਜ਼ਾਂ ਦਾ ਬੜਾ ਕੁਝ ਕੀਤਾ ਤਾਂ ਹੈ, ਨੁਕਸਾਨ ਤਾਂ ਕੀਤਾ। ਜਾਂ ਕਹਿੰਦੇ ਕਿ ਈਵਨ ਪਹਾੜ ਵੀ ਜਿਹੜਾ ਕੱਟਿਆ ਜਾਂਦਾ ਉਹਨੂੰ ਸਿਸਟਮੈਟਿਕ ਵੇ ਨਾਲ ਨਹੀਂ ਕੱਟਿਆ ਜਾਂਦਾ। ਜੇ ਉਹਨੂੰ ਸਟੈਪ ਵਾਈਜ਼ ਕੱਟਿਆ ਜਾਂਦਾ ਤਾਂ ਉਹ ਪਹਾੜ ਵੀ ਨਹੀਂ ਕ੍ਰੈਸ਼ ਹੋਣੇ ਸੀ। ਜਿੱਦਾਂ ਇਸ ਤਰ੍ਹਾਂ ਦੀ ਜਿਹੜੀ ਅਰਬਨਾਈਜੇਸ਼ਨ ਹੋਈ, ਜਿੱਦਾਂ ਹੁਣ ਹਰ ਜਗ੍ਹਾ ਹੁਣ ਕੱਟੇ ਹੀ ਜਾਂਦੇ ਦਰਖਤ, ਕੱਟ ਕੇ ਰੋਡ ਬਣਨੀ ਹੈ। ਦੇਖੋ ਇਹ ਚੀਜ਼ ਤਰੱਕੀ ਤਾਂ ਹੋਣੀ ਹੈ, ਜੇ ਇਹਨੂੰ ਸਾਇੰਟੀਫਿਕ ਵੇ ਨਾਲ ਤਰੱਕੀ ਕੀਤੀ ਜਾਏ, ਸਾਰੀਆਂ ਗਵਰਨਮੈਂਟ ਦੀਆਂ ਏਜੰਸੀਆਂ ਲੱਗ ਕੇ ਉਸ ਤਰੀਕੇ ਨਾਲ ਕੀਤੇ ਜਾਣ ਤਾਂ ਕਿ ਆਪਾਂ ਉਸ ਚੀਜ਼ ਦਾ ਬਚਾਅ ਵੀ ਰੱਖੀਏ। ਜੇ ਇੱਕ ਦਰਖਤ ਕੱਟਿਆ ਜਾਂਦਾ, ਚਾਰ ਲਾਏ ਵੀ ਜਾਣ। ਸੋ ਬੜੀਆਂ ਸੰਸਥਾਵਾਂ ਐਸੀਆਂ ਹੈਗੀਆਂ ਜਿਹੜੀਆਂ ਦਰਖਤ ਲਾਉਣ ਵਿੱਚ ਬੜਾ ਜ਼ਿਆਦਾ ਐਕਟਿਵ ਹੈਗੀਆਂ। ਮੈਂ ਕਹਿੰਦਾ ਕਿ ਹਰ ਮਨੁੱਖ ਨੂੰ ਇੱਕ ਅੱਧਾ ਦਰਖਤ ਲਾਉਣਾ ਚਾਹੀਦਾ। ਤੇ ਆਪਣੀ ਦੇਖੋ ਆਪਣੀ ਜ਼ਮੀਨ ਹੈ, ਇਹਨੂੰ ਪੂਜੋ ਤੁਸੀਂ, ਇਹਦੀ ਰੱਖਿਆ ਤੁਸੀਂ ਆਪ ਹੀ ਕਰਨੀ ਹੈ। ਤੁਹਾਡਾ ਬੜਾ ਵੱਡਾ ਸਹੀ ਗੱਲ ਹੈ ਕਿ ਜਿਹੜਾ ਇਹ ਹੜ੍ਹਾਂ ਦੀ ਤਾਦਾਦ 'ਚ ਵਾਧਾ ਆਇਆ ਵਾ, ਇਹਦੇ ਕਾਰਨ ਲਈ ਕਿਤੇ ਨਾ ਕਿਤੇ ਅਸੀਂ ਵੀ ਜ਼ਿੰਮੇਵਾਰ ਹਾਂ। ਤੇ ਜਿਹੜਾ ਤੁਸੀਂ ਪਲਾਸਟਿਕ ਦਾ ਕਹਿੰਦੇ ਆ, ਦੇਖੋ ਪਲਾਸਟਿਕ ਦਾ ਤਾਂ ਮਿਸਯੂਜ਼ ਹੁੰਦਾ ਹੀ ਪਿਆ ਵਾ। ਇਹਦੇ ਲਈ ਤਾਂ ਗਵਰਨਮੈਂਟ ਨੂੰ ਹੀ ਕੋਈ ਸਟ੍ਰਿਕਟ ਐਕਸ਼ਨ ਲੈਣੇ ਪੈਣੇ ਅਲਟੀਮੇਟਲੀ, ਲੋਕਾਂ ਨੇ ਤਾਂ ਹਟਣਾ ਨਹੀਂ।
ਰਾਜੀਵ ਜੀ, ਪਲਾਸਟਿਕ ਦੀ ਗੱਲ ਕਰ ਰਹੇ ਹਾਂ, ਮੈਂ ਲੋਕਾਂ ਦੀ ਜਿਹੜੀ ਹੈਬਿਟ ਉਹਦੀ ਗੱਲ ਕਰ ਰਿਹਾ, ਕਿਉਂਕਿ ਲੋਕਾਂ ਦੀ ਜ਼ਿੰਮੇਵਾਰੀ ਹੈ। ਕਿਉਂਕਿ ਅਗਰ ਜਲੰਧਰ ਦੀ ਗੱਲ ਕਰੀਏ, ਆਪਾਂ ਪਿੰਡਾਂ ਦੀ ਗੱਲ ਨਾ ਕਰੀਏ, ਸ਼ਹਿਰ ਦੀ ਵੀ ਗੱਲ ਕਰੀਏ, ਤੁਸੀਂ ਕਾਫੀ ਸਾਰੇ ਥਾਵਾਂ ਤੇ ਦੇਖਿਆ ਹੋਵੇਗਾ ਪਾਣੀ ਕਿੰਨਾ ਸਾਰਾ ਜਿਹੜਾ ਹੈ ਉਹ ਖੜਿਆ, ਕਿਉਂਕਿ ਨਿਕਾਸੀ, ਕਿਉਂਕਿ ਇੰਨਾ ਪਤਾ ਲੱਗ ਗਿਆ ਪੋਪੂਲੇਸ਼ਨ ਵੱਧਦੀ ਪਈ ਹੈ, ਪਰ ਕੀ ਉਹਦੀ ਨਿਕਾਸੀ ਦੇ ਲਈ ਟਾਈਮ ਤੇ ਕਦਮ ਚੁੱਕੇ ਗਏ? ਜਿਹੜੀ ਵੀ ਸਰਕਾਰਾਂ ਆਉਂਦੀਆਂ ਰਹੀਆਂ ਨੇ, ਕੀ ਉਹਨਾਂ ਨੇ ਇਸ ਮੁੱਦੇ ਬਾਰੇ ਸੋਚਿਆ ਕਿ ਆਉਣ ਵਾਲੇ ਸਮੇਂ ਵਿੱਚ ਪੋਪੂਲੇਸ਼ਨ ਵਧੇਗੀ?
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ, ਕੋਈ ਵੀ ਕਲੋਨੀ, ਕੋਈ ਵੀ ਸ਼ਹਿਰ ਵਸਦਾ ਹੈ, ਉਸ ਤੋਂ ਪਹਿਲੇ ਪਲੈਨਿੰਗ ਹੁੰਦੀ ਹੈ। ਜਦ ਆਪਾਂ ਪੁਰਾਣੇ ਟਾਈਮ ਦੇ ਵਿੱਚ ਫਿਰ ਵੀ ਇੱਦਾਂ ਦੇ ਇੰਤਜ਼ਾਮ ਕੀਤੇ ਜਾਂਦੇ ਸੀ ਵੀ ਪਾਣੀ ਕਿੱਥੋਂ ਜਾਏਗਾ। ਹੁਣ ਅੱਜ ਦੀ ਡੇਟ ਵਿੱਚ ਪੰਜਾਬ ਦੇ ਲਾਗੇ ਚੰਡੀਗੜ੍ਹ ਹੀ ਇੱਕ ਇੱਦਾਂ ਦੀ ਸਿਟੀ ਹੈਗੀ ਹੈ ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਪਲੈਨਿੰਗ ਕਰਕੇ ਇਹ ਸਿਟੀ ਬਣਾਈ ਸੀ, ਪਰ ਉੱਥੇ ਵੀ ਦੇਖ ਲਓ ਹੁਣ ਮੀਂਹ ਆਉਂਦਾ ਤਾਂ ਉੱਥੇ ਵੀ ਪਾਣੀ ਜਮ੍ਹਾਂ ਹੋ ਜਾਂਦਾ। ਕਾਰਨ ਕਿ ਪਲੈਨਿੰਗ ਇੱਕ ਦੂਰਦਰਸ਼ੀ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ ਹੈ। ਅੱਜ ਤੋਂ 100 ਸਾਲ ਬਾਅਦ, 200 ਸਾਲ ਬਾਅਦ, 300 ਸਾਲ ਬਾਅਦ ਕਿੱਦਾਂ ਦੀ ਸਥਿਤੀ ਹੋਏਗੀ। ਇੱਥੇ ਤੇ 2 ਸਾਲ ਦੀ ਪਲੈਨਿੰਗ ਨਹੀਂ ਹੁੰਦੀ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਜਿੱਥੇ 100 ਸਾਲ ਦੀ ਵੀ ਪਲੈਨਿੰਗ ਹੋਈ ਹੋਏਗੀ, ਉਹ ਪਲੈਨਿੰਗ ਵੀ ਹੁਣ ਫੇਲ ਨਜ਼ਰ ਆਉਂਦੀ ਹੈ।
ਹੁਣ ਜਲੰਧਰ ਦੀ ਤੁਸੀਂ ਗੱਲ ਕੀਤੀ, ਮੈਂ ਕੱਲ੍ਹ ਪਰਸੋਂ ਜਦ ਕੱਲ੍ਹ ਜਿਹੜੇ ਹਾਲਾਤ ਬਣੇ ਹੋਏ ਸੀਗੇ, ਮੈਨੂੰ ਦਿੱਲੀ ਤੋਂ ਫੋਨ ਆਏ ਸਾਡੇ ਰਿਸ਼ਤੇਦਾਰਾਂ ਦੇ।
ਹੂੰ
ਉਹਨਾਂ ਨੇ ਟੀਵੀ ਤੇ ਕਿਸੇ ਜਗ੍ਹਾ ਖਬਰ ਦੇਖੀ ਹੋਏਗੀ ਵੀ ਜਲੰਧਰ 'ਚ ਆ ਗਿਆ ਹੜ੍ਹ, ਤੇ ਮੈਨੂੰ ਫੋਨ ਆਇਆ, ਮੇਰੀ ਬੇਟੀ ਸੀਗੀ ਕਿ ਵੀ ਕੀ ਹੋਇਆ ਉੱਥੇ, ਹੜ੍ਹ ਆ ਗਏ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ, ਇੱਦਾਂ ਦੀ ਸਿਚੁਏਸ਼ਨ ਤੇ ਨਹੀਂ ਹੈਗੀ ਇੱਥੇ।
ਜੀ।
ਪਰ ਟੀਵੀ ਖੋਲ੍ਹ ਕੇ ਜਦ ਮੈਂ ਖੁਦ ਵੀ ਦੇਖਿਆ ਤੇ ਵਾਕਈ ਉੱਥੇ ਹੜ੍ਹ ਵਾਲੇ ਹਾਲਾਤ ਸੀਗੇ।
ਹੂੰ
ਮੈਨੂੰ ਇੱਕ ਘਰ ਦਾ ਸਮਾਨ ਲੈਣ ਜਾਣਾ ਸੀਗਾ ਭਗਤ ਸਿੰਘ ਚੌਂਕ, ਤੇ ਉੱਥੇ ਮੈਂ ਦੁਕਾਨਦਾਰ ਨੂੰ ਪੁੱਛਿਆ, ਜੀ ਇਹ ਸਮਾਨ ਮਿਲ ਜੂਗਾ?
ਹੂੰ ਹੂੰ
ਕਹਿੰਦੇ ਮਿਲ ਤੇ ਜਾਊਗਾ, ਅੱਜ ਨਹੀਂ ਮਿਲੂਗਾ।
ਹੂੰ
ਮੈਂ ਕਿਹਾ ਜੀ ਕਿਉਂ? ਕਹਿੰਦਾ 5-5 ਫੁੱਟ ਪਾਣੀ ਆਇਆ ਹੋਇਆ।
ਜੀ।
ਫਿਰ ਤੁਸੀਂ 5-5 ਫੁੱਟ ਪਾਣੀ ਨੂੰ ਹੜ੍ਹ ਦੇ ਹਾਲਾਤ ਨਹੀਂ ਕਹੋਗੇ ਤਾਂ ਕੀ ਕਹੋਗੇ?
ਬਿਲਕੁਲ।
ਇਹ ਤੇ ਇੰਤਜ਼ਾਮਾਤ ਨਹੀਂ ਕੀਤੇ, ਇਸ ਕਰਕੇ ਇਹ ਮੈਨ ਮੇਡ ਹੜ੍ਹ ਜਿਹਨੂੰ ਕਹਿੰਦੇ ਮੈਨ ਮੇਡ ਫਲੱਡ ਹੈਗਾ।
ਹੂੰ
ਤੇ ਮੈਨ ਮੇਡ ਫਲੱਡ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ 4 ਘੰਟੇ ਬਾਰਿਸ਼ ਆ ਜਾਏ, ਚਲੋ ਪੰਜਾਬ ਭੁੱਲ ਜਾਓ, ਦਿੱਲੀ ਦਾ ਕਨੌਟ ਪਲੇਸ ਤੁਸੀਂ ਉਹਨੂੰ ਤੇ ਬੜਾ ਇੱਕ ਮਾਡਰਨ ਸ਼ਹਿਰ ਸਮਝਦੇ ਹੋ, 2 ਘੰਟੇ ਬਾਰਿਸ਼ ਆ ਜਾਏ ਨਾ ਤੇ ਉੱਥੇ 4-4 5-5 ਫੁੱਟ ਪਾਣੀ ਅੱਜ ਵੀ।
ਹੂੰ ਜੀ। ਹੂੰ ਜੀ ਜੀ।
ਗੁੜਗਾਵਾਂ ਦੀ ਤੁਸੀਂ ਤਸਵੀਰਾਂ ਅੱਜ ਹੀ ਦੇਖੀ ਹੋਣਗੀ,
ਜੀ।
ਜੀ ਬਿਲਕੁਲ ਬਿਲਕੁਲ।
ਮਾਡਰਨ ਸ਼ਹਿਰ ਹੈਗਾ, 6 21 ਕਿੰਨੇ ਮਤਲਬ 21 ਕਿਲੋਮੀਟਰ ਲੰਬਾ ਦਾ ਕੋਈ ਜਾਮ ਜਿਹਾ ਦੱਸ ਰਹੇ ਸੀਗੇ ਕੀ ਹੈ।
ਹੂੰ ਜਾਮ ਲੱਗ ਗਿਆ।
ਹਾਲਾਤ ਹਰ ਜਗ੍ਹਾ ਇਸ ਤਰ੍ਹਾਂ ਦੇ ਹੈਗੇ ਨੇ।
ਇਹਦਾ ਮਤਲਬ ਜਿਹੜੀ ਕੰਸਟਰਕਸ਼ਨ ਜਦੋਂ ਵੀ ਸ਼ੁਰੂ ਕੀਤੀ ਜਾਏ, ਉਹਦਾ ਨਿਕਾਸੀ ਦਾ ਪਹਿਲਾਂ ਚੈੱਕ ਹੋਏ ਕਿ ਨਿਕਾਸੀ ਦਾ ਪ੍ਰੋਪਰ ਹੈਗਾ ਕਿ ਨਹੀਂ ਅਰੇਂਜਮੈਂਟ, ਕਿਉਂਕਿ ਅਸੀਂ ਵੀ ਘਰ ਬੈਠੇ ਸਾਨੂੰ ਲੱਗਦਾ ਕਿ ਅਸੀਂ ਤਾਂ ਆਰਾਮ ਨਾਲ ਬੈਠੇ ਹਾਂ, ਸਾਡੇ ਘਰ ਤਾਂ ਪਾਣੀ ਨਹੀਂ ਆਇਆ, ਪਰ ਜਦੋਂ ਬਾਹਰ ਨਿਕਲੀਦਾ ਬੰਦਾ ਪੁੱਛਦਾ ਕਿ ਮਾਡਲ ਟਾਊਨ, ਉਹ ਕੋਈ ਫੋਟੋਆਂ ਪਾਉਂਦਾ ਮਾਡਲ ਟਾਊਨ ਦੇ ਵਿੱਚ ਬੇਸਮੈਂਟ 'ਚ ਪਾਣੀ ਆ ਗਿਆ, ਉਹ ਬੰਦਾ ਨਿਕਲਣ ਲੱਗਿਆ ਵੀ ਡਰਦਾ ਹੈਗਾ।
ਬਿਲਕੁਲ। ਹੂੰ ਹੂੰ ਜੀ, ਗੱਲ ਇਹੀ ਹੈ ਕਿ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਕਿ 88 ਦੇਖ ਲਿਆ, 2023 ਵਿੱਚ ਵੀ ਸਾਡੇ ਕੋਲ ਇੱਕ ਝਲਕ ਜਿਹੀ ਪੈ ਗਈ ਹੈ, 2025 ਵਿੱਚ ਵੀ ਅਸੀਂ ਦੇਖ ਰਹੇ ਹਾਂ। ਜੇ ਇਹਨਾਂ ਤੋਂ ਸਬਕ ਲੈ ਕੇ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸਹੀ ਰਾਹ, ਸਹੀ ਥਾਂ ਨਹੀਂ ਦਿਖਾਇਆ, ਤਾਂ ਫਿਰ ਤਾਂ ਸ਼ਾਇਦ ਚਰਚਾ ਵਿਅਰਥ ਚਲੇ ਜਾਏਗੀ, ਕਿਉਂਕਿ ਅਗਰ ਆਪਾਂ ਆਉਣ ਵਾਲੇ ਸਮੇਂ ਦੇ ਲਈ ਚੰਗੇ ਪ੍ਰਬੰਧ ਜਿਹੜੇ ਨੇ ਨਹੀਂ ਕੀਤੇ। ਰਾਜੀਵ ਜੀ, ਦੁਬਾਰਾ ਮੈਂ ਗੱਲ ਕਰਾਂਗਾ, ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਕੰਡੀਸ਼ਨ ਸ਼ੁਰੂ ਹੁੰਦੀ ਹੈ ਉਹ ਇਸ ਵਾਰ ਮਾਝੇ ਤੋਂ ਹੁੰਦੀ ਹੈ। ਪਹਿਲਾਂ 2 ਸਾਲ ਪਹਿਲਾਂ ਜਦੋਂ ਹੋਈ ਸੀਗੀ, ਪਹਿਲਾਂ ਦੁਆਬ ਤੋਂ ਹੋਈ ਸੀਗੀ, ਇਸ ਵਾਰ ਮਾਝੇ ਤੋਂ ਹੋਈ। ਕਿਹੜੇ-ਕਿਹੜੇ ਜ਼ਿਲ੍ਹੇ ਨੇ ਮਾਝੇ ਦੇ ਜਿਹੜੇ ਬਹੁਤ ਜ਼ਿਆਦਾ ਪ੍ਰਭਾਵਿਤ ਨੇ, ਉੱਥੋਂ ਦੇ ਲੋਕਾਂ ਨੂੰ ਹਜੇ ਵੀ ਬਹੁਤ ਸਾਰੀ ਮਦਦ ਦੀ ਲੋੜ ਹੈ, ਪ੍ਰਸ਼ਾਸਨ ਉੱਥੇ ਪਹੁੰਚਣਾ ਚਾਹੀਦਾ ਹੈ?
ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਇਹ ਜਿਹੜੇ ਏਰੀਏ ਹੈਗੇ ਨੇ, ਇਹਦੇ ਵਿੱਚੋਂ ਅਗਰ ਅਸੀਂ ਇਹ ਗੱਲ ਕਹੀਏ ਕਿ 70% ਏਰੀਆ ਡੁੱਬ ਚੁੱਕੇ ਨੇ।
ਹੂੰ ਜੀ।
ਅਜਨਾਲਾ ਜਿਹੜਾ ਰੂਰਲ ਅੰਮ੍ਰਿਤਸਰ ਹੈਗਾ, ਉੱਥੇ ਤੇ ਇੱਦਾਂ ਦੇ ਹਾਲਾਤ ਹੋਏ ਹੋਏ ਨੇ ਕਿ ਮੇਰੇ ਖਿਆਲ ਨਾਲ 5 ਦਿਨ ਪਹਿਲੇ ਇੱਦਾਂ ਦੇ ਹਾਲਾਤ ਸੀਗੇ ਕਿ ਪੂਰਾ ਅਜਨਾਲਾ ਸ਼ਹਿਰ ਹੀ ਪੂਰਾ ਡੁੱਬ ਗਿਆ।
ਹੂੰ
ਔਰ ਇੱਦਾਂ ਦੇ ਹਾਲਾਤ ਡੇਰਾ ਬਾਬਾ ਨਾਨਕ ਤੋਂ ਵੀ ਖਬਰਾਂ, ਕਰਤਾਰਪੁਰ ਸਾਹਿਬ 5 ਦਿਨ ਪਹਿਲੇ ਤੁਸੀਂ ਫੋਟੋ ਦੇਖੀ ਹੋਏਗੀ ਕਿ 6-6 7-7 ਫੁੱਟ ਪਾਣੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਾਲੀ ਸਾਈਡ।
ਹੂੰ ਜੀ ਜੀ। ਜੀ।
ਔਰ ਜਦ ਇਹ ਫਲੱਡ ਗੇਟ ਟੁੱਟੇ ਸੀਗੇ ਜਿਹੜੇ ਮਾਧੋਪੁਰ ਦੇ, ਉਹ ਰਾਵੀ ਦੀ ਨਦੀ ਦਾ ਪਾਣੀ ਹੈਗਾ, ਉਹ ਭਾਵੇਂ ਉਹ ਸਿੱਧਾ ਪਾਕਿਸਤਾਨ ਗਿਆ ਹੋਵੇ।
ਹੂੰ
ਅੱਜ ਤੇ ਅਖਬਾਰਾਂ ਦੇ ਵਿੱਚ ਲਾਹੌਰ ਦੀ ਫੋਟੋ ਛਪੀ ਹੋਈ ਹੈ, ਲਾਹੌਰ ਦੀ ਇੱਕ ਪੌਸ਼ ਕਾਲੋਨੀ ਪੂਰੇ ਤਰੀਕੇ ਨਾਲ ਡੁੱਬੀ ਹੋਈ ਹੈ।
ਹੂੰ
ਪਾਣੀ ਦਾ ਅਸਰ ਕਿੱਥੇ ਕਿੱਥੇ ਹੋਏਗਾ ਤੁਸੀਂ ਉਸ ਗੱਲ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਹੁਣ ਸ਼ਹਿਰਾਂ ਦੇ ਵਿੱਚ ਸਾਡੇ ਮਕਾਨ ਸੇਫ ਨੇ, ਬਹੁਤ ਵਧੀਆ ਬਣਾਏ ਹੋਏ ਨੇ ਲੋਕਾਂ ਨੇ, ਉਹਦੀ ਵੀ ਪਪੜੀਆਂ ਗਿਰਨੀ ਸ਼ੁਰੂ ਹੋ ਗਈ ਹੈ।
ਹੂੰ
ਜੇ ਕੱਲ ਬਾਰਿਸ਼ ਹੋਇਆ ਸੀ ਨਾ, ਤੁਹਾਨੂੰ ਆਪਣੇ ਘਰ ਦੇ ਵਿੱਚ ਤੁਸੀਂ ਕਹੋਗੇ ਮੈਂ ਤੇ ਮਟੀਰੀਅਲ ਬੜਾ ਸ਼ਾਨਦਾਰ ਲਾਇਆ, ਮੈਂ ਤਾਂ ਖੁਦ ਲਾਇਆ, ਉਹਦੇ ਵਿੱਚ ਵੀ ਪਪੜੀਆਂ ਗਿਰ ਰਹੀ ਹੈ।
ਹੂੰ ਜੀ।
ਐਦਾਂ ਦੇ ਹਾਲਾਤ ਤੁਸੀਂ ਬਾਰਿਸ਼ ਦੇ ਅੱਗੇ ਕਿਸੇ ਦਾ ਵੀ ਵੱਸ ਨਹੀਂ, ਪਾਣੀ ਆਪਣਾ ਰਸਤਾ ਆਪ ਲੱਭਦਾ।
ਜੀ।
ਇਹ ਗੱਲ ਆਪਾਂ ਫਿਲਮਾਂ ਦੇ ਵਿੱਚ ਤੇ ਦੇਖੀ ਹੈ, ਹੁਣ ਸਿੱਧੇ ਤਰੀਕੇ ਨਾਲ ਵੀ ਦੇਖਣ ਨੂੰ ਮਿਲਦੀ।
ਹੂੰ ਹੰਡਾ ਰਿਹਾ। ਡਾਕਟਰ ਸਾਹਿਬ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਕਿ ਬਹੁਤ ਸਾਰੇ ਪੰਜਾਬੀ ਜਿਹੜੇ ਨੇ, ਜਿਹੜੀ ਅਲੱਗ-ਅਲੱਗ ਸੰਸਥਾਵਾਂ ਦੇ ਵਿੱਚ ਕੰਮ ਕਰ ਰਹੇ ਨੇ, ਉਹ ਇਸ ਵਕਤ ਗਰਾਊਂਡ ਤੇ ਪਹੁੰਚ ਚੁੱਕੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ, ਬਹੁਤ ਸੋਹਣੀ ਮਦਦ ਕਰ ਰਹੇ ਨੇ, ਪਰ ਮਦਦ ਦੇ ਨਾਲੋਂ ਨਾਲ ਕੁਝ ਇਹਤਿਆਤ ਵਰਤਣ ਦੀ ਉਹਨਾਂ ਨੂੰ ਵੀ ਲੋੜ ਹੈ।
ਜੀ ਜੀ ਬਿਲਕੁਲ, ਜੀ ਬਿਲਕੁਲ ਬਿਲਕੁਲ। ਹਾਂ,
ਕਿਹੜੀਆਂ ਚੀਜ਼ਾਂ ਦਾ ਖਿਆਲ ਉਹਨਾਂ ਨੂੰ ਰੱਖਣਾ ਚਾਹੀਦਾ ਹੈ ਤਾਂ ਜੋ ਆਪਣੀ ਸਿਹਤ ਦਾ ਵੀ, ਕਿਉਂਕਿ ਉਹਨਾਂ ਨੇ ਵੀ ਵਾਪਸ ਘਰ ਪਰਤਣਾ ਹੈ, ਮਦਦ ਕਰਨ ਪਰ ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖਣ, ਕਿਹੜੀਆਂ ਚੀਜ਼ਾਂ ਦਾ ਖਿਆਲ ਉਹਨਾਂ ਨੂੰ ਮੈਡੀਕਲ ਪੁਆਇੰਟ ਆਫ View ਤੋਂ ਰੱਖਣਾ ਚਾਹੀਦਾ?
ਇਹ ਮੋਹਿਤ ਜੀ, ਬੜਾ ਸੋਹਣਾ ਤੁਸੀਂ ਸਵਾਲ ਕੀਤਾ। ਗੱਲ ਇਸ ਤਰ੍ਹਾਂ ਹੈ ਕਿ ਜਦੋਂ ਬੰਦਾ ਪਾਣੀ ਦੇ ਵਿੱਚ ਡੁੱਬਦਾ ਨਾ, ਸਭ ਤੋਂ ਪਹਿਲਾਂ ਉਹਦੀ ਸਕਿਨ ਇਨਵੋਲਵ ਹੁੰਦੀ ਹੈ, ਚਮੜੀ ਦੇ।
ਹੂੰ
ਪਹਿਲੀ ਗੱਲ ਤਾਂ ਹੈ, ਜੇ ਉਹਨੂੰ ਕੋਈ ਚਮੜੀ ਦੀ ਤਕਲੀਫ ਹੈ ਪਹਿਲਾਂ ਹੀ, ਤਾਂ ਉਹ ਨਾ ਹੀ ਜਾਏ, ਠੀਕ ਹੈ ਨਾ?
ਹੂੰ ਜੀ।
ਜੇ ਨਹੀਂ ਤਾਂ ਅਦਰਵਾਈਜ਼ ਜਦੋਂ ਬਾਹਰ ਆਏਗਾ, ਆਪਣੀ ਚਮੜੀ ਨੂੰ ਪੂਰੀ ਤਰ੍ਹਾਂ ਸੁਕਾਵੇ, ਕਿਉਂਕਿ ਜਦੋਂ ਚੱਕਰ ਕੀ ਹੁੰਦਾ, ਜਦੋਂ ਪਾਣੀ ਚੋਂ ਬਾਹਰ ਨਿਕਲਿਆ, ਗਿੱਲੇ ਕੱਪੜੇ ਗਿੱਲੇ ਹੀ ਉਸ ਤਰ੍ਹਾਂ ਪਾ ਲੈਣਾ, ਤੇ ਉਸ ਤਰ੍ਹਾਂ ਹੀ ਫਿਰ ਉਹ ਅੰਦਰ ਫੰਗਲ ਇਨਫੈਕਸ਼ਨ ਹੀ ਹੁੰਦੀ ਹੈ, ਇਸ ਤਰ੍ਹਾਂ ਦੀ ਹੋਰ ਬਿਮਾਰੀਆਂ ਲੱਗਣ ਦਾ ਬੜਾ ਚਾਂਸ ਹੁੰਦਾ।
ਹੂੰ ਹੂੰ ਜੀ।
ਦੂਸਰੀ, ਜੇ ਬੰਦਾ ਹਾਈਜੀਨਿਕ ਨਹੀਂ ਹੈਗਾ ਤਾਂ ਉਹ ਪਾਣੀ ਦੇ ਵਿੱਚ ਜਰਮਸ ਫੈਲਣਗੇ, ਅਲਟੀਮੇਟਲੀ ਜਰਮਸ ਕਿਤੇ ਨਾ ਕਿਤੇ ਪਾਣੀ ਪੀਤਾ ਵੀ ਜਾਂਦਾ, ਸੋ ਉਹ ਬੜਾ ਨੁਕਸਾਨ ਹੁੰਦਾ।
ਹੂੰ ਹੂੰ ਜੀ।
ਇਸ ਤਰ੍ਹਾਂ ਦੀ ਹੋਰ ਬੜੀਆਂ ਬਿਮਾਰੀਆਂ, ਜੇ ਉਹਨੂੰ ਛੋਟਾ ਮੋਟਾ ਫੀਵਰ ਹੈਗਾ, ਸਪੋਜ਼ ਜ਼ੁਕਾਮ ਖਾਂਸੀ ਮਾੜਾ ਜਿਹਾ ਹੈਗਾ, ਤਾਂ ਵੀ ਅਵੋਇਡ ਕਰਨਾ ਚਾਹੀਦਾ ਵਾ, ਕਿਉਂਕਿ ਉਹ ਫਿਰ ਫੈਲਦਾ ਵਾ।
ਹੂੰ
ਤੇ ਬਾਕੀ ਉਹਨੂੰ ਕੋਈ ਜੇ ਲੂਜ਼ ਮੋਸ਼ਨ ਜਾਂ ਇੱਦਾਂ ਦੀ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਪਾਣੀ ਦੇ ਵਿੱਚ ਜਾਣ ਤੋਂ ਬਾਅਦ ਵੀ ਉਹਨੂੰ ਵੀ ਆ ਸਕਦੀਆਂ ਜੋ ਜਾ ਰਿਹਾ ਵਾ, ਤੇ ਉਹ ਆਪਣਾ ਖੁਦ ਦਾ ਵੀ ਧਿਆਨ ਰੱਖੇ।
ਹੂੰ ਜੀ। ਹੂੰ
ਅੱਜ ਕੱਲ੍ਹ ਦੇ ਸੀਜ਼ਨ ਦੇ ਵਿੱਚ ਸਭ ਤੋਂ ਜਿਹੜਾ ਇਸ ਵੇਲੇ ਜਿਹੜੀ ਸਿਚੁਏਸ਼ਨ ਆ ਨਾ, ਹਾਲੇ ਫਲੱਡ ਆਇਆ ਹੋਇਆ ਵਾ, ਇਸ ਵੇਲੇ ਬਿਮਾਰੀਆਂ ਹੋਰ ਆ।
ਹੂੰ
ਸਭ ਤੋਂ ਜ਼ਿਆਦਾ ਜਿਹੜੀ ਖਤਰੇ ਵਾਲੀ ਗੱਲ ਆ, ਜਦੋਂ ਫਲੱਡ ਬੰਦ ਹੋ ਜਾਣੇ ਨਾ, ਪਾਣੀ ਜਦੋਂ ਰੁਕਣਾ ਵਾ, ਪਾਣੀ ਠਹਿਰਨਾ ਵਾ, ਉਦੋਂ ਬਿਮਾਰੀਆਂ ਬਹੁਤ ਸ਼ੁਰੂ ਹੋਣੀਆਂ।
ਬਿਲਕੁਲ। ਹੂੰ ਹੂੰ
ਜਦੋਂ ਪਸ਼ੂ ਮਰ ਜਾਣੇ, ਉਹਦੇ ਵਿੱਚ ਸਟੈਗਨੈਂਟ ਵਾਟਰ ਦੇ ਵਿੱਚ, ਪਾਣੀ ਦੇ ਵਿੱਚ ਜਦੋਂ ਉਹਨਾਂ ਨੇ ਜਰਮ ਛੱਡਨੇ ਆ, ਉਦੋਂ ਬਿਮਾਰੀਆਂ ਹੋਰ ਫੈਲਣੀਆਂ।
ਹੂੰ ਹੂੰ ਜੀ।
ਇੱਕ ਚੂਹਿਆਂ ਦੇ ਥਰੂ ਬੜੀ ਬਿਮਾਰੀ ਫੈਲਦੀ, ਲੈਪਟੋਸਪਾਇਰੋਸਿਸ।
ਹੂੰ
ਉਹ ਚੂਹਿਆਂ ਦਾ ਜਿਹੜਾ ਮਲ ਮੂਤਰ ਹੁੰਦਾ, ਉਹਦੇ ਥਰੂ ਇਨਸਾਨ ਦੇ ਅੰਦਰ ਜਾਂਦੀ ਹੈ, ਜਿਹੜੀ ਕਿ ਕਈ ਵਾਰੀ ਡਾਇਗਨੋਜ਼ ਨਹੀਂ ਹੁੰਦੀ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੀ ਡਿਜ਼ੀਜ਼ ਇੱਦਾਂ ਦੀ ਹੁੰਦੀ ਹੈ, ਸਿੰਪਟਮ ਉਹੀ ਹੁੰਦੇ ਆ, ਜਿੱਦਾਂ ਵਾਇਰਲ ਬੁਖਾਰ ਹੈ, ਬੰਦਾ ਜ਼ੁਕਾਮ ਖਾਂਸੀ ਲੱਗੀ, ਠੰਡ ਲੱਗੀ ਥੋੜ੍ਹੀ ਜਿਹੀ, ਬੰਦਾ ਉਹ ਡਾਇਗਨੋਸ ਹੁੰਦੇ ਹੁੰਦੇ ਹੀ ਟਾਈਮ ਲੱਗ ਜਾਂਦਾ, ਤੇ ਕਈ ਵਾਰੀ ਉਹ ਭਿਆਨਕ ਰੂਪ ਲੈ ਲੈਂਦੀ ਹੈ।
ਹੂੰ ਹੂੰ ਜੀ। ਜੀ।
ਸੋ ਜਿਹੜਾ ਬੰਦਾ ਅੰਦਰ ਜਾਂਦਾ ਵਾ, ਉਹਨੂੰ ਜੇ ਗਿਆ ਠੀਕ, ਆਪਣਾ ਕਰੇ, ਸੇਵਾ ਕਰੇ, ਉਸ ਤੋਂ ਬਾਅਦ ਆਪਣਾ ਸਰੀਰ ਦਾ ਪੂਰਾ ਧਿਆਨ ਰੱਖੇ ਵੀ ਉਹਨੇ ਸਕਿਨ ਸੁਕਾਈ ਹੈ, ਕੋਈ ਐਸੀ ਬਿਮਾਰੀ ਤਾਂ ਨਹੀਂ ਉਹਨੂੰ ਲੱਗੀ।
ਹੂੰ ਜੀ। ਹੂੰ
ਫਿਰ ਆਪਣਾ ਜਿਹੜੀ ਨਾਰਮਲ ਦਵਾਈਆਂ, ਜੇ ਉਹਨੂੰ ਬੁਖਾਰ ਬੁਖੂਰ ਹੈ ਮਾੜਾ ਮੋਟਾ ਤੇ ਨਾਰਮਲ ਦਵਾਈ ਲਵੇ, ਨਹੀਂ ਤਾਂ ਅਦਰਵਾਈਜ਼ ਆਪਣਾ ਚੈੱਕਅਪ ਜ਼ਰੂਰ ਕਰਾਵੇ। ਖਾਸ ਕਰ ਜੇ ਕਿਸੇ ਨੂੰ ਹੈਪੇਟਾਈਟਿਸ, ਉਹ ਵੀ ਥੋੜ੍ਹਾ ਅਵੋਇਡ ਕਰੇ।
ਜੀ।
ਉਹ ਆਪਣਾ ਆਪਣਾ ਪਹਿਲਾਂ ਧਿਆਨ ਰੱਖੂਗਾ ਤਾਂ ਹੀ ਲੋਕਾਂ ਦਾ ਧਿਆਨ ਰੱਖ ਪਾਊਗਾ।
ਬਿਲਕੁਲ ਬਿਲਕੁਲ।
ਹਾਂਜੀ,
ਰਾਜੀਵ ਜੀ, ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕੁਝ ਮਹੀਨੇ ਪਹਿਲਾਂ ਹੀ ਸ਼ਾਇਦ ਇੱਕ ਵਾਰਨਿੰਗ ਜਿਹੀ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਸ਼ਾਇਦ ਕੁਝ ਇੱਦਾਂ ਦੇ ਹਾਲਾਤ ਜਿਹੜੇ ਨੇ ਉਹ ਹੋ ਸਕਦੇ ਨੇ, ਜਿਸ ਦੇ ਜਵਾਬ ਵਿੱਚ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਉਹਨਾਂ ਨੇ ਤੇ 250 ਕਰੋੜ ਦੇ ਤਕਰੀਬਨ ਜਿਹੜਾ ਪੈਸਾ ਹੈ ਖਰਚਿਆ ਤੇ ਕੋਈ ਵੀ ਇਹੋ ਜਿਹੀ ਹਾਲਾਤ ਪੰਜਾਬ ਵਿੱਚ ਨਹੀਂ ਆਣਗੇ, ਪੰਜਾਬ ਪੂਰਾ ਸਹੀ ਹੈ।
ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਸਾਰੀ ਸਰਕਾਰਾਂ ਐਦਾਂ ਦੇ ਇੰਤਜ਼ਾਮਾਤ ਕਰਦੀ ਹੁੰਦੀਆਂ ਔਰ ਹਰ ਸਰਕਾਰ, ਪੰਜਾਬ ਸਰਕਾਰ ਦੀ ਗੱਲ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਇੱਥੇ ਹੜ੍ਹ ਦੇ ਹਾਲਾਤ ਨੇ, ਐਦਾਂ ਦੀ ਦੇਸ਼ ਦੀ ਕੋਈ ਵੀ ਸਰਕਾਰ ਨਹੀਂ ਹੈ ਜਿਹੜੀ ਇਹ ਕਲੇਮ ਨਾ ਕਰਦੀ ਹੋਈ ਜਿਹੜੀ ਪੰਜਾਬ ਸਰਕਾਰ ਨੇ ਕੀਤਾ ਸੀਗਾ ਕਿ ਵੀ ਅਸੀਂ ਮੀਂਹ ਦੇ ਵਾਸਤੇ ਪੂਰੇ ਤਰੀਕੇ ਨਾਲ ਤਿਆਰ ਹਾਂ।
ਜੀ। ਜੀ।
ਫਿਰ ਵੀ ਦਿੱਲੀ ਵਰਗੀ ਜਗ੍ਹਾ ਤੇ ਵੀ ਪਾਣੀ ਹੁੰਦਾ ਹੈ ਨਾ, ਪਰ ਦਿੱਕਤ ਇੱਦਾਂ ਆਉਂਦੀ ਹੈ ਕਿ ਜਦ ਇਹਨਾਂ ਪੈਸਿਆਂ ਦੇ ਨਾਲ ਕਰਪਸ਼ਨ ਹੁੰਦੀ ਹੈ, ਕਿਉਂਕਿ ਇਹ ਜਿਹੜੇ ਹੜ੍ਹਾਂ ਦੇ ਇੰਤਜ਼ਾਮਾਤ ਇਸ ਤਰੀਕੇ ਨਾਲ ਹੁੰਦੇ ਨੇ, ਪਹਿਲੇ ਹੁੰਦੇ ਰਹੇ ਨੇ। ਪੰਜਾਬ ਦੇ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ, 1000 ਕਰੋੜ ਦਾ ਇਰੀਗੇਸ਼ਨ ਘੁਟਾਲਾ। ਉਹ ਘੁਟਾਲਾ ਹੈ ਕੀ ਸੀਗਾ?
ਜੀ।
ਇੱਦਾਂ ਦਾ ਹੀ ਘੁਟਾਲਾ ਸੀਗਾ। ਹੜ੍ਹਾਂ ਦੇ ਇੰਤਜ਼ਾਮ ਦੇ ਵਿੱਚ ਸਿਲਟਿੰਗ ਹੁੰਦੀ ਹੈ, ਸਿਲਟ ਉਹਦੀ ਰੇਤ ਕੱਢੀ ਜਾਂਦੀ ਹੈ, ਨਹਿਰਾਂ ਦੀ ਸਫਾਈ ਹੁੰਦੀ ਹੈ, ਸਫਾਈ ਹੋਣ ਤੋਂ ਬਾਅਦ ਕੁਝ ਚੀਜ਼ਾਂ ਉੱਥੇ ਕੀਤੀਆਂ ਜਾਂਦੀਆਂ। ਹੜ੍ਹ ਆਉਂਦੇ ਨੇ, ਪਾਣੀ ਆਉਂਦਾ ਤੇ ਉਸ ਤੋਂ ਬਾਅਦ ਉਸ ਗੱਲ ਦੇ ਕੋਈ ਸਬੂਤ ਨਹੀਂ ਹੁੰਦੇ ਵੀ ਉਹ ਕੰਮ ਹੋਇਆ ਸੀ ਵੀ ਕਿ ਨਹੀਂ ਹੋਇਆ ਸੀ, ਔਰ ਉਹ ਕਾਗਜ਼ਾਂ ਦੇ ਵਿੱਚ ਹੀ ਕੰਮ ਹੁੰਦਾ ਹੈ ਤੇ ਕਾਗਜ਼ਾਂ ਦੇ ਵਿੱਚ ਹੀ ਰੁੜ ਜਾਂਦਾ ਹੈ। ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਜਾਂ ਤੇ ਇੰਸਪੈਕਸ਼ਨ, ਲੋਕਾਂ ਨੂੰ ਆਪ ਇੰਸਪੈਕਸ਼ਨ ਕਰਨ ਦੀ ਲੋੜ ਹੈ ਕਿ ਕਿਉਂਕਿ ਉਹਨਾਂ ਦੇ ਘਰ ਦੇ ਕੋਲ ਜਿਹੜੀ ਨਹਿਰ ਵਗਦੀ ਹੈ ਉਹਦੇ ਵਿੱਚ ਵਾਕਈ ਕੰਮ ਹੋਇਆ ਕਿ ਨਹੀਂ ਹੋਇਆ।
ਜੀ।
ਇੱਦਾਂ ਦਾ ਕੋਈ ਸਿਸਟਮ ਤਿਆਰ ਹੋਣਾ ਚਾਹੀਦਾ ਹੈ ਕਿ ਲੋਕਾਂ ਦੀ ਡਾਇਰੈਕਟ ਇਨਵੋਲਵਮੈਂਟ, ਫਿਰ ਉਹਨਾਂ ਲੋਕਾਂ ਨੂੰ ਵੀ ਰਿਸਪੌਂਸੀਬਲ ਠਹਿਰਾਓ ਕਿ ਅਗਰ ਉਹ ਕੰਮ ਨਾ ਹੋਇਆ ਹੋਏ।
ਜੀ।
ਜਦ ਤੱਕ ਤੁਸੀਂ ਸਰਕਾਰੀ ਤੰਤਰ ਦੇ ਉੱਤੇ ਇੱਦਾਂ ਦੇ ਕੰਮ ਕਰਾਓਗੇ, ਉਹਨਾਂ ਦਾ ਸਿਸਟਮ ਬਣਿਆ ਹੋਇਆ, ਉਹਨਾਂ ਨੇ ਤਾਂ ਕਾਗਜ਼ਾਂ ਦੇ ਵਿੱਚ ਟਰਾਲੀਆਂ ਆਈਆਂ, ਮਿੱਟੀਆਂ ਗਈਆਂ, ਮਿੱਟੀਆਂ ਆਈਆਂ, ਔਰ ਉਸ ਤੋਂ ਬਾਅਦ ਪੈਸੇ ਦਿੱਤੇ ਤੇ ਪੈਸੇ ਅੱਧੇ ਤੁਹਾਡੇ ਅੱਧੇ ਮੇਰੇ। ਇਹ ਸਿਸਟਮ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ, ਪੰਜਾਬ ਇਕੱਲੇ ਦੇ ਵਿੱਚ ਨਹੀਂ। ਪਰ ਉਹਨੂੰ ਰੋਕਣ ਦੀ ਲੋੜ ਹੈਗੀ, ਉਹਨੂੰ ਰੋਕ ਸਕਦਾ ਲੋਕਤੰਤਰ। ਲੋਕਤੰਤਰ ਮਤਲਬ ਲੋਕਾਂ ਨੂੰ ਪਾਵਰ ਦੇਣੀ ਚਾਹੀਦੀ ਹੈ ਇੱਦਾਂ ਦੇ ਕੰਮਾਂ ਦਾ, ਤਾਂ ਕਿ ਲੋਕ ਖੁਦ ਰਿਸਪੌਂਸੀਬਲ, ਜਿਹੜੇ ਬੰਦੇ ਰੁੜ ਰਹੇ ਨਾ, ਜੇ ਉਹੀ ਰਿਸਪੌਂਸੀਬਲ ਹੋਣਗੇ ਤੇ ਉਹਨਾਂ ਨੂੰ ਲੋਕ ਨਹੀਂ ਛੱਡਣਗੇ।
ਜੀ।
ਇੱਦਾਂ ਦਾ ਇੱਕ ਸਿਸਟਮ ਤਿਆਰ ਕਰਨਾ ਚਾਹੀਦਾ ਜੋ ਲੱਗਦਾ।
ਜੀ। ਡਾਕਟਰ ਸਾਹਿਬ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਹੜ੍ਹਾਂ ਜਦੋਂ ਪਾਣੀ ਥੱਲੇ ਉਤਰੇਗਾ, ਬਹੁਤ ਸਾਰੀ ਬਿਮਾਰੀਆਂ ਦਾ ਸਾਹਮਣਾ ਕਰਨਾ ਪਏਗਾ, ਲੋਕਾਂ ਨੂੰ ਪਹਿਲਾਂ ਹੀ ਰੈਡੀ ਰਹਿਣਾ ਪਵੇਗਾ। ਕਿ ਜੇਕਰ ਹੁਣ ਸਿਚੁਏਸ਼ਨ ਦੀ ਗੱਲ ਕਰਾਂ, ਤੁਸੀਂ ਪਿਮਸ ਹਸਪਤਾਲ ਦੇ ਵਿੱਚ ਚੈਸਟ ਡਿਪਾਰਟਮੈਂਟ ਦੇ ਹੈੱਡ ਹੋ, ਹੁਣ ਮਰੀਜ਼ ਆ ਰਹੇ ਨੇ ਪਿੰਡਾਂ ਤੋਂ, ਅਜਿਹੇ ਮਰੀਜ਼ ਆ ਰਹੇ ਨੇ ਜਿਹੜੇ ਹੜ੍ਹਾਂ ਨੂੰ ਦੇਖ ਰਹੇ ਨੇ, ਹੜ੍ਹਾਂ ਤੋਂ ਪ੍ਰਭਾਵਿਤ ਨੇ?
ਦੇਖੋ, ਇਸ ਵੇਲੇ ਕਿਉਂਕਿ ਹੜ੍ਹ ਦੀ ਸਿਚੁਏਸ਼ਨ ਇੰਨੀ, ਪਿੰਡਾਂ ਵਿੱਚੋਂ ਮਰੀਜ਼ ਓਨੇ ਆ ਤਾਂ ਨਹੀਂ ਪਾ ਰਹੇ, ਪਰ ਜਿਹੜੇ ਆ ਰਹੇ ਉਹ ਇਸ ਤਰ੍ਹਾਂ ਦੇ ਸਿੰਪਟਮ ਨਾਲ ਜ਼ਰੂਰ ਆ ਰਹੇ। ਕਿਸੇ ਨੂੰ ਵਾਇਰਲ ਨਮੋਨੀਆ ਹੋ ਰਿਹਾ, ਕਿਸੇ ਨੂੰ ਜ਼ੁਕਾਮ ਖਾਂਸੀ, ਜਿਹਨੂੰ ਕਦੀ ਪਹਿਲਾਂ ਬਿਮਾਰੀ ਹੋਈ ਨਹੀਂ, ਖਾਂਸੀ ਜ਼ੁਕਾਮ ਨਹੀਂ ਲੱਗਾ, ਜਾਂ ਕਈ ਦਮੇ ਦੇ ਮਰੀਜ਼ ਆ ਰਹੇ ਆ। ਇਸ ਤਰ੍ਹਾਂ ਦੇ ਮਰੀਜ਼ਾਂ ਦੀ ਤਾਦਾਦ ਤਾਂ ਜ਼ਰੂਰ ਵਧੀ ਹੈ।
ਜੀ।
ਜਿੱਦਾਂ ਹੁਣ ਇਹਨਾਂ ਸੀਜ਼ਨ 'ਚ ਉੱਦਾਂ ਡਾਇਰੀਆ ਨਹੀਂ ਸੀ ਆਉਂਦਾ, ਪਰ ਅੱਜ ਕੱਲ੍ਹ ਲੂਜ਼ ਮੋਸ਼ਨ ਦੇ ਵੀ ਆ ਰਹੇ, ਕਿਉਂਕਿ ਉਹ ਗੰਦਾ ਪਾਣੀ ਕਈ ਵਾਰੀ ਸੇਵਨ ਹੋ ਰਿਹਾ। ਪਾਣੀ ਦੀ ਹੀ ਮਹੱਤਤਾ ਇੱਥੇ ਇਸ ਵੇਲੇ। ਦੇਖੋ, ਪਾਣੀ ਨੇ ਹੜ੍ਹ ਕੀਤੇ ਹੈ, ਪਾਣੀ ਨੇ ਖਤਮ ਹੋਣਾ ਵਾ, ਤੇ ਪਾਣੀ ਹੀ ਬੰਦੇ ਨੂੰ ਇੱਕ ਤਰ੍ਹਾਂ ਜੀਵਨ ਦਿੰਦਾ ਵਾ।
ਜੀ।
ਜੇ ਤੁਸੀਂ ਸ਼ੁੱਧ ਪਾਣੀ ਪੀਓ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਜਦੋਂ ਫਲੱਡ ਦੇ ਵਿੱਚ ਪ੍ਰੋਬਲਮ ਆਣੀ ਹੈ, ਉਹ ਸਾਫ਼ ਪਾਣੀ ਦੀ। ਮੈਂ ਤਾਂ ਸਿਰਫ ਦੋ ਤਿੰਨ ਚੀਜ਼ਾਂ ਤੇ ਜ਼ੋਰ ਦਊਂਗਾ ਕਿ ਇੱਕ ਤਾਂ ਤੁਸੀਂ ਸਾਫ਼ ਪਾਣੀ ਪੀਓ, ਚਾਹੇ ਉਬਾਲ ਕੇ ਪੀ ਲਓ ਘਰ।
ਪਾਣੀ ਸਭ ਤੋਂ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਪਾਣੀ ਹੋ ਸਕਦਾ ਇੱਦਾਂ ਦਾ ਪਾਣੀ ਵੀ ਆਵੇ, ਕਿਉਂਕਿ ਮੋਟਰਾਂ ਨਾਲ ਖਿੱਚਣਾ ਪਾਣੀ, ਇੱਦਾਂ ਦਾ ਵੀ ਆਵੇ ਜਿਹੜਾ ਸਗੋਂ ਜ਼ਿਆਦਾ ਅਡਲਟਰੇਟਿਡ, ਜਿਹਦਾ ਨਹਾਤਾ ਵੀ ਨਹੀਂ ਜਾ ਸਕਦਾ। ਉਬਾਲ ਕੇ ਪਾਣੀ, ਪ੍ਰੋਪਰ ਪਾਣੀ ਪੀਓ, ਘਰ ਦਾ ਖਾਣਾ ਖਾਓ। ਜਿਹੜੀ ਸਬਜ਼ੀਆਂ, ਇਸ ਵੇਲੇ ਸਬਜ਼ੀਆਂ ਤੋਂ ਡਾਇਰੀਆ ਬੜਾ ਹੋ ਰਿਹਾ ਵਾ। ਸਬਜ਼ੀਆਂ ਜਿਹੜੀਆਂ ਵਾ ਚੰਗੀ ਤਰ੍ਹਾਂ ਸੁਕਾ ਕੇ, ਸਾਫ਼ ਕਰਕੇ, ਉਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਚਾਹੇ ਉਬਲੇ ਪਾਣੀ 'ਚ ਜਾਂ ਜਿੱਦਾਂ ਮਰਜ਼ੀ ਸਫਾਈ ਕਰਕੇ, ਜਿੰਨੀ ਸਾਫ਼ ਸਬਜ਼ੀ ਦਾ ਸੇਵਨ ਹੋਊਗਾ ਓਨਾ ਵਧੀਆ। ਘਰ ਦੇ ਖਾਣੇ ਤੇ ਮੇਰਾ ਜ਼ੋਰ ਦੇਣ ਦਾ ਇਹੀ ਪਰਪਸ ਹੈ ਕਿ ਘਰ ਦਾ ਫਿਰ ਵੀ ਸਫਾਈ ਕਰ ਲੈਂਦਾ ਬੰਦਾ। ਜਿੰਨੀ ਸਫਾਈ, ਤੁਹਾਡੇ ਹੱਥ ਵੀ ਸਾਫ਼ ਹੋਣ, ਤੁਹਾਡੇ ਨੇਲ ਸਾਫ਼ ਹੋਣ, ਹਰ ਚੀਜ਼ ਦਾ, ਇਹਨਾਂ ਚੀਜ਼ ਦਾ ਜਿੰਨਾ ਸਫਾਈ ਦਾ ਧਿਆਨ ਰੱਖਾਂਗੇ ਓਨਾ ਹੀ ਹੈ। ਜੇ ਘਰ ਦੇ ਵਿੱਚ ਪਾਣੀ ਆਉਂਦਾ, ਫਟਾਫਟ ਸਾਫ਼ ਕਰੋ ਉਹਨੂੰ ਤਾਂ ਕਿ ਉਹ ਇਕੱਠਾ ਨਾ ਹੋਵੇ। ਵੱਡੀ ਗੱਲ ਆ, ਆਉਣ ਵਾਲੇ ਟਾਈਮ ਜਿਹੜਾ ਸਭ ਤੋਂ ਜ਼ਿਆਦਾ ਖਤਰੇ ਦਾ ਅਲਾਰਮਿੰਗ ਸਿਚੁਏਸ਼ਨ ਆ ਰਹੀ ਹੈ, ਜਦੋਂ ਹੜ੍ਹ ਬੰਦ ਹੋਣੇ ਆ, ਡੇਂਗੂ ਬੁਖਾਰ ਦਾ, ਕਿਉਂਕਿ ਡੇਂਗੂ ਬੁਖਾਰ ਇੱਕ ਐਸੀ ਚੀਜ਼ ਹੈ ਕਿ ਜਿਹੜੀ ਸਾਫ਼ ਪਾਣੀ ਦੇ ਉੱਪਰ ਆਣੀ ਹੈ। ਜਿੱਥੇ ਪਾਣੀ ਖੜਾ ਹੋ ਗਿਆ, ਹੁਣ ਭਾਵੇਂ ਹੜ੍ਹ ਆਇਆ, ਇੱਕ ਸਾਈਡ ਤੇ ਜੇ ਪਾਣੀ ਖੜਾ ਵਾ, ਉਹਦੇ ਤੇ ਡੇਂਗੂ ਦਾ ਮੱਛਰ ਪਲਪਣਾ ਸ਼ੁਰੂ ਹੋ ਜਾਣਾ ਤੇ ਜਿੱਦਾਂ ਉਹ ਮੱਛਰ ਆ, ਉੱਥੋਂ ਮੱਛਰ ਤੋਂ ਹੋਣਾ ਮਲੇਰੀਆ ਤੇ ਡੇਂਗੂ ਬਹੁਤ ਜ਼ਿਆਦਾ ਆਉਣ ਦਾ ਜਿਹੜਾ ਚਾਂਸ ਹੈ, ਜਿਹਦੇ ਲਈ ਸਰਕਾਰ ਵੈਸੇ ਤਿਆਰੀਆਂ ਕਰਦੀ ਪਈ ਹੈ, ਪੂਰੀਆਂ ਇੰਸਟਰਕਸ਼ਨਸ ਆਈਆਂ ਹੋਈਆਂ ਵਾ। ਤੇ ਸਾਫ਼ ਪਾਣੀ ਕਿਧਰੇ ਵੀ ਇਕੱਠਾ, ਕਿਧਰੇ ਇਕੱਠਾ ਹੋਣ ਹੀ ਨਾ ਦਿਓ ਪਾਣੀ। ਆਪਣੇ ਘਰ ਦੇ ਜਿੱਦਾਂ ਵੀ ਹੁਣ ਬਾਰਿਸ਼ ਹੋਣੀ, ਕੁਛ ਹੋਣੀ, ਤੁਸੀਂ ਦੇਖੋ ਸਫਾਈ ਹੋ ਗਈ, ਕੂਲਰਾਂ 'ਚ ਪਾਣੀ ਤਾਂ ਨਹੀਂ ਖੜਾ। ਈਵਨ ਕਈਆਂ ਦੇ ਦੇਖੇ ਕਿ ਨਾਰੀਅਲ ਦੇ ਖੋਖੇ 'ਚ ਪਏ ਹੁੰਦੇ ਨਾ ਖਾਲੀ, ਉਹਨਾਂ ਵਿੱਚ ਪਾਣੀ ਹੁੰਦਾ ਇਕੱਠਾ, ਉਹ ਵੀ ਖਤਰਨਾਕ ਹੈ। ਟਾਇਰਾਂ ਦੇ ਵਿੱਚ ਪਾਣੀ ਖਤਰਨਾਕ ਹੈ। ਈਵਨ ਇੱਥੋਂ ਤੱਕ ਕਿ ਛੋਟੀ ਜਿਹੀ ਕਟੋਰੀ ਵੀ ਕਿਧਰੇ ਬਾਹਰ ਪਈ, ਜੋ ਤਾਜ਼ਾ ਪਾਣੀ ਹੈ ਨਾ, ਮਲੇਰੀਆ ਦਾ ਮੱਛਰ ਉਹਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ।
ਜੀ ਰਾਜੀਵ ਜੀ, ਆਖਰੀ 1 ਮਿੰਟ ਵਿੱਚ ਮੈਂ ਤੁਹਾਡੇ ਕੋਲ ਸਵਾਲ ਪੁੱਛਣਾ ਚਾਹਾਂਗਾ। ਡਾਕਟਰ ਸਾਹਿਬ ਨੇ ਬਹੁਤ ਸੋਹਣੇ ਢੰਗ ਦੇ ਨਾਲ ਬਿਮਾਰੀਆਂ ਦਾ ਜ਼ਿਕਰ ਕੀਤਾ ਹੈ ਕਿ ਕਿਹੜੀ ਬਿਮਾਰੀਆਂ ਦਾ ਕਿਵੇਂ ਇਲਾਜ ਜਿਹੜਾ ਹੈ ਉਹ ਕੀਤਾ ਜਾਏਗਾ ਸਮੇਂ ਦੇ ਨਾਲ। ਮਾਨਸਿਕ ਸਿਚੁਏਸ਼ਨ ਜੋ ਇਸ ਵਕਤ ਲੋਕਾਂ ਦੀ ਹੈ, ਕਿਉਂਕਿ ਲੋਕਾਂ ਨੇ ਆਪਣੇ ਅੱਖਾਂ ਸਾਹਮਣੇ ਉਹਨਾਂ ਦੀ ਫਸਲਾਂ, ਉਹਨਾਂ ਦੇ ਘਰ ਦੇ ਪਰਿਵਾਰ, ਇੱਕ ਜੀ ਡੰਗਰ, ਸਾਰੀ ਚੀਜ਼ਾਂ ਤਬਾਹ ਹੁੰਦੇ ਵੇਖੀਆਂ ਨੇ, ਉੱਥੋਂ ਕਿੱਦਾਂ ਉਭਰੇਗਾ ਪੰਜਾਬ?
ਬਹੁਤ ਮੁਸ਼ਕਿਲ ਸਵਾਲ ਤੁਸੀਂ ਪੁੱਛਿਆ ਹੈ। ਮੁਸ਼ਕਿਲ ਸਵਾਲ ਇਸ ਕਰਕੇ, ਉਹਨਾਂ ਹਾਲਾਤਾਂ ਨੂੰ ਜਦ ਤੱਕ ਤੁਸੀਂ ਉਹਨਾਂ ਹਾਲਾਤਾਂ ਤੋਂ ਨਾ ਗੁਜ਼ਰੋ ਨਾ, ਸਮਝ ਪਾਣਾ ਬੜਾ ਔਖਾ ਹੁੰਦਾ। ਹੁਣੇ ਦੋ ਤਿੰਨ ਵੀਡੀਓ ਦੇਖਣ ਨੂੰ ਮਿਲੀ, ਇੱਕ ਕਿਸਾਨ ਜਿਹੜਾ ਖੜਾ ਸੀਗਾ, ਉਹਦੇ ਸਾਹਮਣੇ ਉਹਦੇ ਮਤਲਬ ਖੇਤਾਂ ਵੱਲ ਪਾਣੀ ਜਾਣਾ ਸ਼ੁਰੂ ਹੋ ਗਿਆ ਔਰ ਉਹ ਇਦਾਂ ਤਰਲੋ ਮੱਛੀ ਰੱਬ ਨੂੰ ਕੋਸ ਵੀ ਰਿਹਾ ਸੀ, ਰੱਬ ਤੋਂ ਅਰਦਾਸ ਵੀ ਕਰ ਰਿਹਾ ਸੀਗਾ, ਮੇਰਾ ਕਸੂਰ ਕੀ ਹੈ? ਉਹ ਪਾਣੀ ਜਾ ਰਿਹਾ, ਉਹਦਾ ਵਸ ਚੱਲੇ ਤੇ ਇੱਕ ਇੱਕ ਬੋਰੀ ਕਰਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਇਦਾਂ ਦੇ ਹਾਲਾਤ ਦੇ ਵਿੱਚ ਵਿਅਕਤੀ ਡਿਪਰੈਸ਼ਨ ਦੇ ਵਿੱਚ ਵੀ ਜਾ ਸਕਦਾ ਔਰ ਡਿਪਰੈਸ਼ਨ ਵੀ ਇਦਾਂ ਦਾ ਕਿ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਆਪ ਨੂੰ ਬਰਬਾਦ ਹੁੰਦਾ ਹੋਇਆ ਦੇਖੇ ਕੋਈ ਤੇ ਉਹਦਾ ਅਸਰ ਸਾਲਾਂ ਤੱਕ ਉਹਦੇ ਦਿਮਾਗ 'ਚ ਰਹਿੰਦਾ।
ਜੀ, ਇਸ ਵਕਤ ਨੋ ਡਾਊਟ ਪੰਜਾਬ ਦੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਮਦਦ ਕਰਨ ਲਈ ਪਹੁੰਚੇ ਹੋਏ ਨੇ, ਚੰਗੀ ਦਿਲੋਂ ਤਨੋਂ ਮਨੋਂ ਮਦਦ ਜਿਹੜੀ ਨੇ ਕਰ ਰਹੇ ਨੇ, ਪਰ ਇਹ ਮਦਦ ਜਿਹੜੀ ਹੈ ਉਹ ਸ਼ਾਇਦ ਸਾਨੂੰ ਅਗਲੇ 6 ਮਹੀਨੇ, 1 ਸਾਲ ਤੱਕ ਦੇਣੀ ਪਵੇਗੀ। ਤੇ ਜੇਕਰ ਅਸੀਂ ਪੂਰੇ ਤਨਦੇਹੀ ਦੇ ਨਾਲ, ਮਨਦੇਹੀ ਦੇ ਨਾਲ ਮਦਦ ਦਿੰਦੇ ਰਵਾਂਗੇ ਤੇ ਪੰਜਾਬ ਨੂੰ ਜਿਹੜਾ ਇਸ ਵਕਤ ਘਾਟਾ ਹੋਇਆ ਉਹ ਦੁਬਾਰਾ ਜ਼ਰੂਰ ਪੂਰਾ ਕੀਤਾ ਜਾਵੇਗਾ, ਪੰਜਾਬ ਦੁਬਾਰਾ ਫਿਰ ਆਪਣੇ ਪੈਰਾਂ ਤੇ ਜ਼ਰੂਰ ਖੜਾ ਹੋਵੇਗਾ। ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਅੱਜ ਦੀ ਗੱਲ, ਜਿੱਥੇ ਸਾਡੇ ਦੋ ਮਾਣਯੋਗ ਐਕਸਪਰਟਸ ਨੇ ਆਪਣੇ ਆਪਣੇ ਰਾਏ ਦੇ ਨਾਲ ਪ੍ਰੋਗਰਾਮ ਦੀ ਜਿਹੜੀ ਗਰਿਮਾ ਹੋਰ ਵਧਾਈ ਹੈ। ਹੋਰ ਪ੍ਰੋਗਰਾਮਾਂ ਲਈ ਦੇਖਦੇ ਰਹੋ DDPunjabi. ਸਤਿ ਸ਼੍ਰੀ ਅਕਾਲ, ਧੰਨਵਾਦ।